ਕਿਆ ਹੋਇਆ ਜੀ ਤੇਰਾ ਰਾਤ?
ਸਾਡੇ ਦਸ ਦਿਨ ਸਹੀ ਫੋਟੋਆਂ ਕੰਧ ਪਰ ਲਾ ਦੇਣੀ ਦੀਆਂ।
ਲੈ ਵੀ ਸੁਣੋ ਕਹਾਣੀ ਚਾਚੇ ਦੀ ਜ਼ਬਾਨੀ ਹੁਣ।
ਨਾ ਠੀਕ ਹੈ ਗੱਲ।
ਰਾਤ ਚ ਕਿਆ ਹੋਇਆ ਤੇਰੇ ਨਾਲ?
ਇਹਨੂੰ ਕਿਹਾ ਮੈਂ, ਹੁਣ ਤੈਨੂੰ ਦੱਸਦਾ, ਇਹਨੂੰ ਮੈਂ ਕਿਹਾ ਮੈਂ ਟੋਸ਼ਨ ਰੱਖ ਲੈ ਟਰੈਕਟਰ ਪਰ, ਸਮਝਿਆ?
ਹੂੰ ਹੂੰ ਸਮਝ ਗਿਆ ਮੈਂ, ਅੱਗੇ ਦੱਸਾਂ ਹੁਣ।
ਉੱਥੇ ਟੋਸ਼ਨ ਨਹੀਂ ਨਾ, ਕਹਿੰਦਾ ਨਹੀਂ, ਕਹਿੰਦਾ ਟਰੈਕਟਰ ਜਾਣਾ ਹੀ ਆ, ਕਹਿੰਦਾ ਟੋਸ਼ਨ ਫੇਲ ਲੈ ਜੂਗੇ, ਕਹਿੰਦਾ ਟਰੈਕਟਰ ਤੇ ਜਾਣਾ ਹੀ ਜੇ ਫਸ ਗਿਆ, ਸਮਝਿਆ ਗੱਲ?
ਹੂੰ ਹੂੰ ਹੂੰ
ਮੈਂ ਕਿਹਾ ਠੀਕ ਹੈ ਜੀ। ਨਹੀਂ ਰੱਖਿਆ, ਹਨੇਰਾ ਹੋ ਗਿਆ ਟਰੈਕਟਰ ਟਰੈਕਟਰ ਭਰਦਿਆਂ ਨੂੰ, ਟਰੈਕਟਰ ਸਲਿੱਪ ਕੱਢ ਗਿਆ।
ਹੂੰ
ਮੈਂ ਕਿਹਾ ਹੁਣ ਨਾ ਜ਼ੋਰ ਮਰਾਈ।
ਹੂੰ
ਕਾਲੇ ਨੂੰ ਫੋਨ ਕਰਿਆ ਵੀ ਕਾਲੇ ਟਰੈਕਟਰ ਲੈ ਕੇ ਆ ਜਾ ਤੂੰ ਬਈ ਆਪਣਾ ਟੋਸ਼ਨ ਲਿਆ।
ਹੂੰ
ਕਹਿੰਦਾ ਟੋਸ਼ਨ ਮੇਰਾ ਟੁੱਟਿਆ ਹੋਇਆ, ਮੇਰੇ ਕੋਲ ਟੋਸ਼ਨ ਨਹੀਂ। ਪੰਮਾ ਕਹਿੰਦਾ ਮੈਂ ਦੁੱਧ ਪਾ ਕੇ ਆਉਣਾ, ਪੰਮਾ ਵੀ ਉੱਥੀ ਦਾ।
ਹੂੰ
ਪੰਮਾ ਕਹਿੰਦਾ ਮੈਂ ਦੁੱਧ ਪਾ ਕੇ ਆਉਣਾ।
ਹੂੰ
ਕਹਿੰਦਾ ਤੂੰ ਵੀ ਚੱਲ, ਮੈਂ ਵੀ ਚੱਲਦਾ। ਕਹਿੰਦਾ ਚੱਲ ਚੱਲੀਏ ਘਰ ਨੂੰ, ਕਹਿੰਦਾ ਤੂੰ ਟੋਸ਼ਨ ਚੱਕ ਕੇ ਆ ਜੀ। ਹੈਂ ਭਾਈ, ਮੈਂ ਪੰਮੇ ਦੇ ਮੂਹਰੇ, ਪੰਮਾ ਮੇਰੇ ਪਿੱਛੇ।
ਹੂੰ
ਉਹਦਾ ਉੱਥੇ ਢਾਬਾ ਜਿੱਥੇ ਆਪਣੇ ਆਹ ਉੱਥੇ ਲਿਆ ਕੇ ਭਾਈ ਗੱਡੀਆਂ ਨੇ ਸਾਈਡ ਲਾਤੀ ਜਮੀ ਕੱਚੇ ਦੇ ਦੇ।
ਹੂੰ ਗੱਡੀ ਵਾਲਾ ਦੂਜੀ ਇੱਧਰ ਦੇ ਆਉਣ ਤਾਂ ਤੁਹਾਡੀ ਸਾਈਡ ਆ ਗਿਆ ਹੈ।
ਹੁਣ ਪਤਾ ਨਹੀਂ ਰੱਬ ਜਾਣੇ ਸ਼ਰਾਬੀ
ਰੋਪ ਰੋਪੜ ਵਾਲੀ ਸਾਈਡ
ਉਹ ਰੋਪੜਾ ਹੀ ਸਾਈਡ ਤੇ ਆਉਂਦਾ ਬੰਦਾ ਮੂਹਰੇ ਦਾ ਦੇਖ ਲੂਗਾ, ਅੱਗੇ ਸਾਈਡ ਕਰ ਲੂਗਾ।
ਅੱਛਾ,
ਹੁਣ ਪਿੱਠ ਪਿੱਛੇ ਨੂੰ ਕਿਆ ਕਹੂੰਗਾ ਤੂੰ?
ਹਾਂ,
ਸਾਈਡ ਮਾਰੀ ਉਹਨੇ।
ਸਾਡਾ ਗੱਡੀ ਪੰਮੇ ਨਾਲ ਲਾਤੀ ਜਮੀ, ਪੰਮਾ ਮੇਰੇ 'ਚ ਵੱਜਿਆ ਆ ਕੇ ਜਾਂ ਗੱਡੀ ਨਾਲ ਲਾਤੀ।
ਅੱਛਾ, ਹਾਂ ਹੂੰ
ਮੈਂ ਕੱਚੇ 'ਚ ਜਾ ਰਿਹਾ, ਰੇਤੇ ਕੋਲ ਰੁਕਿਆ ਜਾ ਕੇ ਜਿੱਥੇ ਦਾ ਰੇਤਾ ਪਿਆ।
ਅੱਛਾ
ਮੈਂ ਕਹਿੰਦਾ ਕੰਟਰੋਲ ਹੋ ਗਿਆ, ਪੰਮੇ ਤੇ ਕੰਟਰੋਲ ਨਹੀਂ ਹੋਇਆ, ਪੰਮਾ ਗਿਰ ਗਿਆ ਬਾਈ।
ਅੱਛਾ,
ਸਾਈਡ ਪਰ ਦੇਖੀ ਤੂੰ ਘਾਸਾ ਪਿਆ ਵਾ ਇੱਥੇ, ਆਹ ਪੱਕੀ ਸੜਕ ਆ ਉਰੇ, ਇਹ ਇੱਥੇ ਸਕੂਟਰੀ ਹੈ।
ਹਾਂ ਹਾਂ
ਉਹ ਬੰਦੇ ਸਾਲੀ ਸਾਈਡ ਆ ਕੇ ਦੱਬ ਲਏ, ਦੱਸ ਤੂੰ। ਪੰਮਾ ਤਾਂ ਕਿਸ ਦਾ ਗਿਆ ਫਿਰ ਪੱਕੀ ਮੈਂ ਚੱਕਿਆ ਪੰਮਾ ਮੈਂ।
ਬੱਲੇ ਬੱਲੇ, ਮੇਰੇ ਸੱਟ ਖਾਸੀ ਆ।
ਪੰਮੇ ਦੇ ਰਗੜ ਵੱਜੀ ਯਾਰ ਉਹਦੇ।
ਮੈਂ ਰਾਤ ਦੇਖੇ, ਰਾਤ ਬਈ ਅਸੀਂ ਹਸਪਤਾਲ ਲੈ ਗਏ ਤੇ ਉਹਨੂੰ ਸਾਂਗੇ ਤੇ ਉੱਥੇ ਬਸ ਉਰੇ ਆਪਣਾ ਸਾਈਡ ਉੱਪਰ ਆ ਆ ਹੁੰਦਾ ਆਹ ਉਰੇ ਚਾਚੇ ਆਹ ਚੀਜ਼ ਇਹ ਆਹ ਵਾਲੀ ਉੱਪਰ ਤੇ
ਹੋਰ ਆ ਰਗੜ ਵੱਜੀ, ਆਹ ਰਗੜ ਪੈ ਗਈ। ਹਾਂ ਆਹ ਆਹ ਰਗੜਦੀ ਆ
ਬੱਚੀ ਆ, ਹਾਂ ਸਾਰੀ ਬੱਚੀ ਆ।
ਆਹ ਚੀਜ਼ਾਂ ਸਾਰੀਆਂ ਰਗੜੀ ਵੀਆਂ ਉਰੇ ਦੇ ਉਰੇ ਫ੍ਰੈਕਚਰ ਹੋਇਆ ਵਾ।
ਹਾਂ ਉਹ ਹਾਂ, ਉਹ ਪਤਾ ਕਿਆ ਹੋਇਆ ਯਾਰ, ਹੁਣ ਆਏ ਗਿਰਿਆ ਉਹ, ਉਹਦੀ ਆ ਸਾਈਡ ਵੱਜੀ ਸੜਕ ਪਰ।
ਹਾਂ, ਉਹ ਆਹ ਵੀ ਐਂ ਵੱਜੀ ਹੋਣੀ ਜ਼ੋਰ ਨਾਲ, ਆਹ ਚੀਜ਼ ਨਾ ਐਂ ਵੱਜੀ ਜ਼ੋਰ ਨਾਲ
ਪੰਮਾ ਸੜਕ ਤੇ ਗੱਬੇ ਜਾ ਰਿਹਾ ਬਾਈ ਕਿਸੜ ਦਾ ਪਤਾ ਉਹ ਵੱਜੀ ਵੀ ਆ, ਕਿਸੜਿਆ ਵੀ ਸੜਕ ਪਰ ਇਹ।
ਕਿ ਉਹ ਆ ਆ ਆਹ ਘਸਾੜ ਨਿਸ਼ਾਨ ਉਰੇ ਵਾਲੇ।
ਚੌੜ ਹੋ ਗਿਆ ਜ਼ੋਰ ਨਾਲ ਬਹੁਤ ਗਿਰਿਆ ਹੋਇਆ ਉਹ।
ਜਿੱਥੇ ਸਕੂਟਰੀ ਗਿਰੀ ਉਹਦੀ ਇੱਕ ਸਾਈਡ ਪਰ ਹੈ ਕਿਸੜਦਾ ਨਾ ਸਕੂਟਰੀ ਯਾਰ, ਮੋਟਰਸਾਈਕਲ ਪੱਕੇ ਜੇ ਗੱਬੇ ਜਾ ਰਿਹਾ ਸੜਕ ਤੇ, ਫਿਰ ਗੱਡੀ ਵਾਲਾ ਲੱਗ ਗਿਆ ਸਾਲਾ, ਜਾਂ ਬੇਕੰਟਰੋਲਾ ਹੋ ਗਿਆ ਕੰਮ, ਪੰਮਾ ਵੀ ਬੇਕੰਟਰੋਲ ਹੋ ਗਿਆ।
ਹੂੰ ਹੂੰ
ਤੂੰ ਗੱਡੀ ਵਾਲਾ ਦੇਖ ਤੂੰ, ਗੱਡੀ ਸਾਲੇ ਕੋਲ ਫੋਰਚੂਨਰ ਫੋਰਚੂਨਰ ਗੱਡੀ ਲੈ ਕੇ ਵੀ ਤੂੰ ਸਾਲਾ ਮੂਹਰੇ ਅੰਨਾ ਹੋਇਆ ਵਾ, ਤੂੰ ਦੇਖ ਲੈ ਮਾੜਾ ਮੋਟਾ ਸਾਈਡ ਦੱਬਣ ਲੱਗਿਆ ਇੰਨੀ
ਗੱਡੀ ਵਾਲਾ ਦੱਸ ਵੀ ਤੂੰ ਬੰਦਿਆ ਭਲਾ ਮਾਨਸਾ ਚੱਕ ਤਾਂ ਲੈ ਬੰਦੇ ਨੂੰ। ਇੱਕ ਹੋਰ ਦੇਖ ਤੂੰ, ਧੁੰਦ ਨਹੀਂ ਤੀ ਹੈਗੀ ਬਾਈ, ਧੁੰਦ ਨਹੀਂ ਤੀ ਹੈਗੀ।
ਹੂੰ
ਜੇ ਧੁੰਦ ਹੁੰਦੀ ਨਾ
ਮੂਹਰੇ ਸਿੱਧੀ ਮਾਰਨੀ ਤੀ ਯਾਰ ਉਹਨੇ।
ਰਾਤ ਧੁੰਦ ਹੈ ਹੋਣੀ ਜਮਾ ਯਾਰ,
ਅਗਲੇ ਉੱਪਰ ਚੜੀ ਜਾਂਦਾ ਆ ਕੇ ਯਾਰ।
ਰਾਤ ਤਾਂ ਬਾਈ ਕੋਈ ਧੁੰਦ ਨਹੀਂ ਹੈਗੀ ਤੀ, ਨਾਲੇ ਨਾਲੇ ਟਾਈਮ ਕਿਹੜਾ ਤਰ।
ਯਾਰ ਖੜਦਾ ਕੋਈ ਨਹੀਂ, ਖੜਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਸ਼ਰਾਬੀ ਗਿਰੇ ਪਏ ਆ, ਖੜੇ ਨਹੀਂ ਕੋਈ।
ਹਾਂ,
ਦੋ ਤਿੰਨ ਨੂੰ ਹੱਥ ਦਿੱਤਾ ਤਾਂ ਪੰਮਾ ਆ ਗਿਆ ਪਿੱਛੇ ਦੇ ਸਾਡਾ ਹੀ ਹੈ ਜਿਹੜਾ ਰੋਪੜ ਸਟੋਰ 'ਤੇ ਲੱਗਿਆ ਪਿਆ, ਉਹਨਾਂ ਨੇ ਖੜਾਇਆ ਮੋਟਰ ਵੀ ਚਾਚਾ ਕਿਉਂ ਚੱਕਦਾ ਇਹ।
ਹਾਂ, ਪਿੰਡ ਵਾਲਾ। ਹਾਂ ਹਾਂ ਹਾਂ
ਉਹ ਫਿਰ ਨੱਠ ਕੇ ਆਏ ਤਾਂ ਅਸੀਂ ਚੱਕ ਕੇ ਥੱਲੇ ਲੈ ਕੇ। ਪੰਮਾ ਮੇਰੇ ਤੇ ਚੱਕ ਹੁੰਦਾ ਯਾਰ ਕੱਲੇ ਤੇ ਫਿਰ ਆ ਕੇ
ਪੰਮਾ ਦਾ ਬਾਈ
ਉਹ ਆਲ ਮਾਲ ਹੋ ਗਿਆ ਗਿਰਦੀ ਸਾਰੋਂ ਜ਼ੋਰ ਨਾਲ ਵੱਜਿਆ ਸਿਰ ਉਹਦਾ ਏ।
ਸਾਈਡ 'ਤੇ ਕਰਿਆ, ਫਿਰ ਖੜਾ ਖੁੜਾ ਕਰਿਆ ਸੀ।
ਪੰਮੇ ਨੂੰ ਟੀਕਾ ਟੂਕਾ ਲਵਾਇਆ ਹੈ ਅੱਜ।
ਉਹ ਬਾਈ ਉਈਓ ਘਾਬਰ ਜਾਂਦਾ ਬੰਦਾ ਜਾਂ ਵੱਜੇ ਕੁਛ ਨਾਲ।
ਉਹਦੇ ਬਾਅਦ ਪੰਮੇ ਬਾਈ ਟੀਚਾ ਜਾ ਕੇ ਲੈ ਗਏ, ਟੀਕਾ ਟੂਕਾ ਲਵਾਇਆ।
ਅੰਦਰ ਬਾੜਿਆ ਠੀਕ, ਘਰ ਛੱਡ ਕੇ ਅੰਦਰ ਕੁੰਡਾ ਖੋਲਿਆ ਪੰਮੇ ਨੇ ਆਪ ਆਪਣਾ ਗੇਟ।
ਹਾਂ, ਪੰਮਾ ਕਹਿੰਦਾ ਮੈਂ ਠੀਕ ਆ। ਘਰ ਛੱਡ ਕੇ ਆਏ, ਘਰ ਛੱਡ ਕੇ ਜਾ ਕੇ ਬਾਪੂ ਕੋਲ ਬਹਿ ਗਿਆ।
ਕਹਿੰਦਾ ਮੈਨੂੰ ਜਾ ਲਗਾ ਦਵਾ ਜਾ
ਫਿਰ ਹੁਣ ਆਲਾ ਆਲਾ ਨੂੰ ਲੱਗਣਾ ਉਹਦੇ ਹੌਲੀ ਹੌਲੀ।
ਬਾ- ਬਾ- ਬਾਪੂ ਕੋਲ ਬਹਿ ਗਿਆ ਘਰ ਜਾ ਕੇ ਨਾ, ਬਾਪੂ ਪੁੱਛਦਾ, ਕਹਿੰਦਾ ਬਾਪੂ ਸੱਟ ਸੱਟ ਕਿੱਦਾਂ ਵੱਜੀ?
ਹਾਂ ਹਾਂ ਹਾਂ
ਸੱਟ ਵੱਜੀ ਨੂੰ ਹੋ ਗਿਆ ਹਫ਼ਤਾ ਦੋ ਹਫ਼ਤੇ, ਭੁੱਲ ਗਿਆ ਸਭ ਕੁਝ,
ਭੁੱਲ ਗਿਆ।
ਹਾਂ।
ਯਾਦ ਆਸੇ ਭੁੱਲ ਗਿਆ ਸਭ ਕੁਝ। ਉਹਨੂੰ ਕਹਿੰਦਾ ਮੈਨੂੰ ਕੋਈ ਯਾਦ ਹੀ ਨਹੀਂ, ਉਹਨੂੰ ਐ ਨਹੀਂ ਪਤਾ ਵੀ ਇਹ ਦਿਨ ਚ ਕਿਆ ਹੋਇਆ।
ਹੋਰ ਫੇਰ ਸਾਨੂੰ ਕਹਿੰਦਾ ਤੂੰ ਜਾਓ, ਕਹਿੰਦਾ ਮੈਂ ਠੀਕ ਆ, ਕਹਿੰਦਾ ਤੂੰ ਜਾਓ, ਕਹਿੰਦਾ ਮੈਂ ਠੀਕ ਆ।
ਤਾਂ ਲੈ ਗਏ, ਤਾਂ ਅਸੀਂ ਸਾਂਗੇ ਲੈ ਗਏ।
ਮੈਂ ਗੇਟ ਕੋਲ ਅੰਦਰ ਕ- ਜਿਹੜੀ ਕੋਠੀ ਦਾ ਗੇਟ ਆ ਉਹਨਾਂ ਦਾ ਅੰਦਰਲਾ ਜਿੱਥੇ ਕੋਠੀ ਆ ਉਹਦੇ ਮੈਂ ਉੱਥੇ ਖੜਾ ਤਾਂ ਮੈਂ ਮੈਂ ਨਹੀਂ ਰੋਪੜ ਨੂੰ ਲੈ ਚੱਲਦੇ, ਮੈਂ ਜੇ ਔਖਾ ਹੈ।
ਹਾਂ
ਕਹਿੰਦਾ ਨਾ ਠੀਕ ਹੈ ਜਮਾਂ ਹੀ, ਕਹਿੰਦਾ ਬਾਹਾਂ ਵੀ ਠੀਕ ਆ, ਕਹਿੰਦਾ ਸਭ ਕੁਝ ਠੀਕ ਹੈ, ਕਹਿੰਦਾ ਲੱਤਾਂ ਵੀ ਠੀਕ ਹੈ।
ਹਾਂ, ਉੱਥੇ ਘਰ ਜਾ ਕੇ ਹਾਂ ਉਹ
ਮੈਂ ਕਹਿੰਦਾ ਆਹੀ ਰਗੜ ਹੈ।
ਭੁੱਲ ਗਿਆ, ਸਭ ਕੁਝ ਭੁੱਲ ਗਿਆ ਉਹ।
ਉਹ ਤੋਂ ਬਾਅਦ ਘਾਬਰ ਗਿਆ ਫੇਰ ਉਹ ਇਹ ਉਹਦਾ ਬੀਪੀ ਡਾਊਨ ਹੋ ਗਿਆ, ਕੁਝ ਵੀ ਹੋਇਆ ਜਾਏ।
ਸਾਂਗੇ ਦੇ ਗਏ ਬਾਈ ਉੱਥੇ ਜਾ ਕੇ ਕੁਛ ਵੀ ਹੋਇਆ ਚੱਲ, ਸੱਟ ਵੀ ਪਰ ਆਹ ਸਿਰ ਦੀ ਸੱਟ ਵੀ ਹੈਗੀ ਤੀ ਨਾ, ਬੰਦਾ ਨਰਵਸ ਹੋ ਜਾਂਦਾ।
ਹਾਂ ਹਾਂ ਚੱਲ ਰਾਤ ਗਏ ਤੇ ਸਿਟੀ ਸਕੈਨ ਹੋ ਗਿਆ, ਵਧੀਆ ਰਹੇ, ਰਾਤ ਲੈ ਗਏ ਫਿਰ।
ਹਾਂ ਅੱਜ ਫੇਰ ਅੱਜ ਫੇਰ ਗਏ ਵੇ ਮੈਨੂੰ ਲੱਗਦਾ ਉਹ।
ਗਏ ਆ,
ਦਿਖਾਉਣਾ ਤਾਂ ਫੇਰ ਵੀ ਦਿਖਾ ਲਓ ਮੈਂ ਇੱਕ ਵਾਰ।
ਅੱਜ ਸਰ ਸਰਜੀਤ ਦੇ ਗਏ ਵੇ ਆ।
ਠੀਕ ਹੈ, ਦਿਖਾ ਲਵੇ, ਤਸੱਲੀ ਕਰ ਲਿਓ ਯਾਰ।
ਸਰਜੀਤ ਸਰਜੀਤ ਦੇ ਡਾਕਟਰ ਹੱਡੀਆਂ ਦਾ ਨਾ, ਉਹ ਆਹ ਫ੍ਰੈਕਚਰ ਹੋਏ ਹੋ ਰਹੇ ਉਹਦੇ ਆਹ ਆਪਣਾ ਜਿਹੜਾ
ਪਹਿਲਾਂ ਕੁਝ ਨਹੀਂ ਕਿਹਾ ਉਹਨਾਂ ਨੇ, ਫ੍ਰੈਕਚਰ ਹੋਇਆ ਪਿਆ। ਬਾਅਦ ਮੈਂ ਕਹਿੰਦੇ ਕੱਲ ਨੂੰ ਲਿਆਇਓ ਜੀ, ਫ੍ਰੈਕਚਰ ਹੋਇਆ ਪਿਆ।
ਉਹੀ ਤੇ। ਹਾਂ
ਪਹਿਲਾਂ ਪਹਿਲਾਂ ਕਹਿੰਦੇ ਠੀਕ ਹੈ ਸਭ ਕੁਝ,
ਨਾਰਮਲ ਕਿਹਾ ਪਹਿਲਾਂ।
ਪਹਿਲਾਂ ਕਹਿੰਦਾ ਠੀਕ ਆ, ਉਹੀ ਚ ਸ਼ੱਕ ਦਾ।
ਨਾਰਮਲ ਹੈ ਕਹਿੰਦੇ।
ਹੁਣ ਸਰਜੀਤ ਸਾਰਾ ਵਧੀਆ ਡਾਕਟਰ ਆ, ਉਹਦੇ ਕੋਲ ਪਤਾ ਲੱਗਣਾ ਕਿਆ ਹੋਇਆ ਕਿਆ ਨਹੀਂ।
ਆਹੋ ਠੀਕ ਆ ਫਿਰ, ਚੱਲ ਵਧੀਆ, ਹੋਰ ਤਸੱਲੀ ਹੋ ਜੂਗੀ, ਠੀਕ ਨਹੀਂ ਗੱਲ।
ਅੱਜ ਬਾਈ ਗਏ ਵੇ ਆ ਬਾਕੀ।
ਚੱਲ ਮੈਂ ਤਾਂ ਗਿਆ ਤਾਂ, ਮੈਂ ਸਵੇਰੋਂ ਗਿਆ ਤਾਂ ਉਹਦੇ ਕੋਲ। ਮੈਂ ਕਿੱਕਣਾ ਮੈਨੂੰ ਰਾਤ ਗਿਆਰਾਂ ਵਜੇ ਦਸ ਸਾਢੇ ਦਸ ਫੋਨ ਕਰਿਆ ਉਹਨੇ, ਕਹਿੰਦਾ ਤੂੰ ਠੀਕ ਹੈ?
ਹਾਂ ਹਾਂ
ਮੈਂ ਮੈਂ ਤਾਂ ਠੀਕ ਹੈ। ਮੈਂ ਮੈਂ ਹੀ ਲੈ ਚੱਕ ਕੇ ਹਿੱਲ, ਮੈਂ ਵੀ ਬੈਲੈਂਸ ਦੇ ਬਾਹਰ ਹੋ ਗਿਆ ਤਾਂ ਮੈਂ ਕੱਚੇ ਕਿ ਨਹੀਂ ਹੋ ਗਿਆ ਮੋਟਰਸਾਈਕਲ ਸਿੱਧਾ, ਇਹ ਗਿਰ ਗਿਆ ਪੱਕੀ ਫਿਰ ਬਸ।
ਹਾਂ ਅੱਛਾ ਪੱਕੀ ਕਰ ਗਿਆ ਇਹ। ਇਹਨੂੰ ਇਹ ਪਤਾ ਗੱਲ ਲੱਗਿਆ ਤੂੰ ਤਾਂ
ਹਾਂ ਇਹ ਨਾ ਪਿੱਛੇ ਤੇ ਤੱਕ, ਉਹ ਪਿੱਛੇ ਤੇ ਧੱਕ ਕੇ ਉਹਨੇ ਮੇਰੇ
ਸਾਲਾ ਜਿਹੜਾ ਕੰਮ
ਇਹਨੂੰ ਇਹਨੂੰ ਵੱਜੀ ਧੱਕ।
ਨਾਲ ਵੱਜਿਆ, ਜਾਂ ਮੇਰੇ ਵਾਲੇ ਵਿੱਚ ਇਹਨੇ ਫਸਾ ਲਿਆ ਮੋਟਰਸਾਈਕਲ, ਮੈਂ ਸਾਈਡ 'ਤੇ ਨਿਕਲ ਗਿਆ।
ਹਾਂ ਇਹਦੀ ਤੇਰੇ ਨਾਲ ਸਕੂਟਰੀ ਵੱਜੀ ਆ, ਤੇਰੇ ਨਾਲ ਤੇਰੇ ਨਾਲ ਵੱਜੀ ਸਕੂਟਰੀ, ਇਹਨਾਂ ਵੱਜਿਆ ਪਿੱਛੇ ਤੇ ਗੱਡੀ, ਆਹ ਫਰਕ ਪਿਆ
ਹਾਂ ਹਾਂ ਆਹ ਫਰਕ ਪਿਆ। ਮੈਂ ਜਦ ਮੇਰੇ 'ਚ ਵੱਜਿਆ ਇਹ, ਮੈਂ ਕੱਚੇ 'ਚ ਹੋ ਗਿਆ। ਮੈਂ ਗਾਲਾਂ ਵੀ ਕੱਢੀਆਂ ਦੋ ਤਿੰਨ ਮੋਟਰ ਗੱਡੀ ਵਾਲੇ ਨੂੰ, ਮੈਂ ਸਾਲਿਆ ਨਾ ਨਾ ਜਦ ਨੱਠ ਕੇ ਮੋਟਰਸਾਈਕਲ ਖ- ਗਿਰ ਗਿਆ, ਮੈਂ ਵੀ ਸਿਰੇ ਜਾ ਕੇ।
ਬਾਜੋ ਬਾਈ।
ਪਤਾ ਤਾਂ ਗੱਡੀ ਵਾਲੇ ਨੂੰ ਵੀ ਲੱਗ ਗਿਆ ਵੀ
ਤੇ ਉਹਦੇ
ਪਤਾ ਲੱਗ ਗਿਆ ਨਾ ਉੱਥੇ
ਗੱਡੀ ਲੱਗੀ ਆ।
ਉਹ ਪਤਾ ਤਾਂ ਹੀ ਦੌੜਿਆ ਯਾਰ ਉਹ।
ਦੇਖ, ਉੱਥੇ ਪਤਾ ਕਿਆ ਕਰਿਆ ਉਹਨੇ, ਮੈਂ ਦੇਖਿਆ ਸਵੇਰੋਂ ਕੈਮਰੇ 'ਚ,
ਹਾਂ,
ਹਾਂ
ਉਹਨੇ ਕਹਿੰਦਾ ਬ੍ਰੇਕ ਮਾਰੀ ਆ, ਕਹਿੰਦਾ ਇਹਨੇ ਸਾਲੇ ਨੂੰ ਪਤਾ ਲੱਗ ਗਿਆ ਗੱਡੀ ਵਾਲੇ ਨੂੰ ਬੰਦੇ ਵੱਜ ਗਏ ਵਿੱਚ, ਉਹਨੇ ਬ੍ਰੇਕ ਮਾਰੀ ਗੱਡੀ ਤੇ ਪਤਾ ਲੱਗ ਜਾਂਦਾ ਨਾ,
ਹੂੰ ਹੂੰ
ਰੋਕਣ ਲੱਗਿਆ ਹੋਣਾ।
ਫੇਰ ਥਾਣੇ ਦੱਬਤੀ।
ਉਹਨੇ ਦੇਖ ਲਿਆ ਵੀ ਗਿਰ ਗਿਆ।
ਹਾਂ ਆਹ ਹਾਲ ਹੈ ਲੋਕਾਂ ਦਾ ਬਾਈ। ਇੱਕ ਰਾਤ ਨੂੰ ਊਂ ਨਹੀਂ ਖੜਾਉਂਦਾ ਉੱਪਰ ਤਾਂ ਅਗਲਾ ਕਹਿੰਦਾ ਖਬਰੇ ਸ਼ਰਾਬੀ ਹੋ ਪਏ ਐ, ਹੈ ਕਿ ਨਹੀਂ? ਕਹਿੰਦਾ ਤਾਂ ਹੀ ਕਹਿੰਦਾ ਜ਼ੋਰ ਦੇ ਭੁਲੇਖੇ ਸਾਹ ਤੇ ਰਗੜਾ ਜਾਂਦਾ ਵਿਚਾਰਾ।
ਫਿਰ ਕੈਮਰੇ ਮੈਂ ਗੱਡੀ ਦਾ ਨੰਬਰ ਨਹੀਂ ਆਇਆ,
ਉਹ ਨੰਬਰ ਆ ਜਾਊਗਾ, ਦੋ ਤਿੰਨ ਕੈਮਰੇ ਯਾਰ ਉੱਪ- ਅ, ਬੇਲੇ ਥਾਈ ਕਈ ਕੈਮਰੇ ਸਾਰੇ ਚੈੱਕ ਕਰੋ,
ਤੂੰ ਦੇਖਿਆ ਕਿਆ ਉੱਥੇ ਆਇਆ ਤਾਂ
ਨੰਬਰ ਚੱਕੋ ਪਹਿਲਾਂ ਬੰਦਾ ਹੀ ਦੇਖੋ।
ਉਹਦਾ ਪਤਾ ਨਹੀਂ ਲੱਗਦਾ ਉੱਥੇ ਹਨੇਰਾ ਹੈ, ਜਿਹੜੇ ਅੱਡੇ ਵਾਲੇ ਕੈਮਰੇ ਨਾ।
ਉਹ ਪਹਿਲਾਂ ਉਹ ਜਿਹੜਾ ਮੁੰਡਾ ਪਿੱਛੇ ਆਉਂਦਾ ਤਾਂ ਪਿੰਡ ਵਾਲਾ, ਉਹ ਕਹਿੰਦਾ ਭਈਆ ਮਾਰਤਾ ਤਾਂ ਪਿੱਛੇ ਇਹਨੇ।
ਕਹਿੰਦਾ ਪਿੱਛੇ ਤੇ ਵੀ ਇਹੀ ਕੁਝ ਕਰਦਾ ਹੈ।
ਸੈੱਟ ਦਾ ਯਾਨੀ ਕਿ ਫਿਰ ਪਹਿਲਾਂ ਹੀ
ਹਾਂ ਸੈੱਟ ਤਾਂ ਬਾਈ ਉਹ ਕਹਿੰਦਾ ਪਿੱਛੇ ਭਾਈ ਚੱਕ ਦੇਣਾ ਤਾਂ
ਖਬਰੇ ਕਿਆ ਖਾਦਾ ਪਿਆ ਹੋਣਾ ਯਾਰ।
ਗੱਡੀ ਤੇਜ਼ ਬਹੁਤ ਤੀ।
ਉਹ ਤੇ ਯਾਰ ਗੱਡੀ ਤੇਜ਼ ਤਾਂ ਹੀ ਤਾਂ ਇੰਨੀ ਦੂਰ ਗਿਆ ਵਾ ਕੰਮਾਂ ਨਹੀਂ ਕਿੱਥੇ ਹੌਲੀ ਹੁੰਦੀ ਬੰਦਾ ਰੋਕ ਲੈਂਦਾ।
ਹੋਰ
ਉਹ ਇੰਨਾ ਸ਼ੁਕਰ ਕਰ ਬਚਾਅ ਹੋ ਗਿਆ, ਸਿਰ ਵੱਜਿਆ ਤਾਂ ਹੈਗਾ
ਯਾਰ ਇਹ ਕਿਨਾਰੀ ਆ ਸੜਕ ਦੀ, ਹਮਲਾ ਤੂੰ
ਹੂੰ
ਉਹਦਾ ਜ਼ੋਰ ਨਾਲ ਬਹੁਤ
ਬਾਟਾ ਇੱਧਰ ਇਹਦੀ ਦੁਕਾਨਾਂ ਕਿੰਨੀ ਦੀ,
ਹੂੰ
ਉਹ ਯਾਰ ਅੱਖ ਉੱਖ ਨੀਲੀ ਹੋਈ ਪਈ
ਆਹ ਕਿਨਾਰੀ ਹੈ, ਇਹ ਕਿਨਾਰੀ ਦੇ ਇੱਥੇ ਸਕੂਟਰੀ ਸੀ, ਇਹਦੇ ਮੂਹਰੇ ਮੈਂ ਤਾਂ ਮੈਂ ਕੱਚੇ ਜੋਗਾ ਜਦ ਜਦ ਮੇਰੇ ਚ ਵੱਜਿਆ, ਮੈਂ ਕੱਚੇ ਜੋਗਾ ਉੱਥੇ ਦੇਖੀ ਤੂੰ ਹੋਇਆ ਪਿਆ ਸਾਰਾ।
ਤੇ ਹੋਰ ਕਿੱਥੇ ਤੂੰ? ਹਾਂ
ਹੁਣ ਵੀ ਬ੍ਰੇਕ ਬ੍ਰੇਕਾਂ ਵੱਜੀਆਂ ਮੇਰੀਆਂ ਮੋਟਰਸਾਈਕਲ ਦੀਆਂ।
ਮੈਂ ਤਾਂ ਫਿਰ ਬਥਾ ਦਿਖੇ ਕੁਛ ਨਾ, ਮੈਂ ਵੀ ਹੱਫੜ ਗਿਆ, ਮੈਨੂੰ ਪੰਮਾ ਨਾ ਦਿਖੇ ਵੀ ਕਿੱਥੇ ਆ। ਮੈਂ ਉੱਪਰ ਚੜ੍ਹਦੀ ਪਿੱਛੇ ਤੋਂ ਗੱਡੀ ਆ ਕੇ ਕੋਈ। ਫਿਰ ਤਾਂ ਪੰਮੇ ਕੋਲ ਜਾ ਲਿਆ, ਮੋਟਰਸਾਈਕਲ ਤਾਂ ਵਿਚਾਲੇ ਪਈ ਦੀ ਰੂੜੀ ਵੀ ਸਾਈਕਲ ਸੀ ਉੱਥੇ ਮੋਟਰਸਾਈਕਲ ਹੀ ਦਾ ਇੰਨਾ ਕਹਿ ਵੀ ਤੂੰ ਸਿੱਧੀ ਟੱਕਰ ਨਹੀਂ ਮਾਰੀ ਉਹਨੇ, ਸਾਈਡੇ ਵੱਜੀ ਹੈ।
ਹਾਂ,
ਜੇ ਸਿੱਧੀ ਮਾਰ ਦਿੰਦਾ ਫਿਰ ਬਹੁਤ ਕੰਮ ਖਤਰਨਾਕ ਹੋ ਗਿਆ ਤਾਂ।
ਦੋਹੇ ਰਗੜਨੀ
ਤੇ ਬਚਾਅ ਹੋ ਗਿਆ ਫਿਰ ਵੀ ਯਾਰ, ਫਿਰ ਵੀ ਵੀ ਜ਼ਿਆਦਾ
ਜਾਂ ਬਚਾਓ ਹੋਇਆ ਬਾਬੇ ਦਾ।
ਚੱਕ ਲਓ, ਚੱਲੀਏ।
ਹੱਟ ਨਹੀਂ, ਠੀਕ ਹੈ ਯਾਰ।
ਚੱਲ ਫੇ ਚੱਲ।
ਇੱਕ ਵਾਰ ਤਾਂ ਸਾਨੂੰ ਝਾਲਿਆ ਤਾਂ ਹੱਕ ਭੁੱਲ ਗਿਆ।
ਲੈ ਮੈਂ ਉਹਨੂੰ ਛੱਡ ਕੇ ਜਾਂ ਮੈਂ ਟੋਸ਼ਾ ਚੱਕ ਕੇ ਗਿਆ, ਕਹਿੰਦਾ ਮੈਂ ਠੀਕ ਹੈ।
ਉਹ ਮੇਰੇ ਕੋਲ ਫੋਨ ਆਇਆ ਸਾਹਿਬ ਜੋਤ ਦਾ ਯਾਰ, ਕਹਿੰਦਾ ਕਿਆ ਹੋਇਆ ਪੰਮੇ ਨੂੰ?
ਇਹਦੇ ਕੋਲ ਫੋਨ ਆ ਗਿਆ, ਕਹਿੰਦਾ ਕਿਆ ਹੋ ਗਿਆ? ਮੈਂ ਕਿਹਾ ਇੱਕਣਾ ਇੱਕਣਾ ਹੋ ਗਿਆ। ਕਹਿੰਦਾ ਉਹ ਫੇਰ ਲੁੱਪਣ ਲੈ, ਕਹਿੰਦਾ ਗਿਰ ਗਿਆ ਘਰ।
ਮੈਂ ਹੁਣ ਤਾਂ ਘਰ ਨੂੰ ਗਏ ਐ।
ਮੈਂ ਜਦੀਪ ਫੋਨ ਕਰਿਆ, ਜਦੀਪ ਲੈ ਗਿਆ ਤਾਂ ਕਹਿੰਦਾ ਸਾਨੂੰ ਤਾਂ ਪਛਾਣਦਾ ਇਹ, ਕਹਿੰਦਾ ਮੈਂ ਨਹੀਂ ਪਤਾ ਵੀ ਹੋਇਆ ਗਿਆ ਦਿਹਾੜੀ ਚ, ਦਿਹਾੜੀ ਹੀ ਭੁੱਲ ਗਿਆ ਸਾਰੀ, ਇੱਕ ਦਿਨ ਹੀ ਭੁੱਲ ਗਿਆ।
ਹੂੰ ਹੋਇਆ ਕਿਆ ਏ? ਹਾਂ
ਜ਼ੋਰ ਨਾਲ ਵੱਜਿਆ ਨਾ,
ਹਾਂ,
ਭਾਈ ਹੱਫੜ ਜਾਂਦਾ ਬੰਦਾ।
ਜ਼ੋਰ ਨਾਲ। ਇਹ ਹੋ ਜੂ ਜਿੱਦਣ ਗੁੱਲੀ ਡੰਡਾ ਬੈਠ ਗਿਆ ਤਾਕਤ ਵਾਲੀ, ਜਦੋਂ ਗੁੱਲੀ ਡੰਡਾ ਮੋੜਨ ਲੱਗ ਗਿਆ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਹੈਂ ਕਿਆ ਕਹਿੰਦਾ?
ਕਿਆ ਕਰਨਾ, ਰੇ ਲੱਗੇ ਪਾਉਣ।
ਰੇਹ ਪਾਉਣ ਲੱਗੇ ਵੇ ਦਵਾਈ ਲਾ ਕੇ। ਮੈਂ ਕਿਹਾ ਧੁੱਪ ਸੋਹਣੀ ਐ, ਇੰਨਾ ਵੀ ਕਿ ਕਿਣੀਆਂ ਨਹੀਂ ਪਈਆਂ ਰਾਤ, ਬਸ ਬੱਦਲ ਘੋਰਿਆ ਵੀ ਹੈਗਾ, ਲਸਕਿਆ ਵੀ ਬਥੇਰਾ ਏ, ਸਾਫ ਰਿਹਾ ਮੌਸਮ ਬਸ।
ਹਾਂ,
ਹੁਣ ਦੇਖੀ ਜਾਂਦੀ ਕਿਆ ਬਣਦਾ, ਗਾਹਾਂ ਗੂਹਾਂ ਚਲੇ ਗਏ ਹੋਣਾ ਫੇਰ ਹੁਣ।
ਤੇਰਾ ਫੋਨ ਸਹੀ ਤਾਂ, ਯਾਨੀ ਕਿ ਤੇਰਾ ਫੋਨ ਸਹੀ ਤਾਂ,
ਹੈਂ ਮੇਰਾ ਫੋਨ ਠੀਕ ਦਾ ਫੇਰ ਥੋੜੇ ਐਪਲ ਵਾਲੇ ਨੇ ਕਿਆ ਕਰਨਾ, ਥੋੜੇ ਗਲਤ ਤੇ
ਸਾਡੇ ਗਲਤ ਤੇ ਭਾਈ।
ਕਾਤੇ ਤੁਹਾਡਾ ਦੱਸਦਾ ਨਹੀਂ ਤਮੀ,
ਮੇਰਾ ਵੀ ਦੱਸਦਾ ਹੀ ਨਹੀਂ ਦਾ, ਇਹਦਾ ਵੀ ਦੱਸਦਾ ਤਾ।
ਮੇਰਾ ਦੱਸਦਾ ਹੀ ਦੱਸਦਾ ਨਹੀਂ ਤਾਂ
ਮੇਰੇ ਵਾਲਾ ਪੰਦਰਾਂ ਪਰਸੈਂਟ ਦੱਸਦਾ ਤਾਂ ਮੈਂ ਕਹਿ ਤਾਂ ਦਿੱਤਾ ਤਾਂ ਵੀ ਪੈਣਾ ਨਹੀਂ ਇਹ।
ਯਾਰ। ਮੇਰਾ ਜਗਦੀਪ ਦਾ, ਲਵਪ੍ਰੀਤ ਤੇ ਤਿੰਨੇ ਦਾ ਫੋਨ ਦੇਖਿਆ ਸੀ, ਪਚਵੰਜਾ ਮਿੰਟ ਮੀਂਹ ਦਾ ਤਿੰਨਾਂ ਪਰ।
ਹਾਂ ਹੁਣ ਤੂੰ ਮੇਰੀ ਗੱਲ ਸੁਣ, ਜਿਹੜੇ ਤਿੰਨ ਸਹੀ ਦੱਸੂਗੇ ਉਹੀ ਸਹੀ ਮੰਨੂਗਾ ਤੂੰ। ਜੇ ਹੁਣ ਇੱਕ ਘੜੀ ਦਾ ਟਾਈਮ ਗਲਤ ਆ ਉਹ ਸਹੀ ਥੋੜੋ ਹੈ।
ਉਹ ਆਏ ਆਏ ਨਹੀਂ ਹੁੰਦਾ ਹੁੰਦਾ ਉਹ ਮੈਂ ਦੇਖਦਾ ਤਾਂ ਐਪਲ ਵਾਲੇ ਪਰ, ਜਿਹੜੀ ਐਪਲ ਦੀ ਆਪਣੀ ਐਪ ਆ,
ਹਾਂ ਹਾਂ
ਤੇਰੇ ਪਰ ਦੇਖਦਾ ਮੈਂ ਉੱਥੇ ਦੇ ਗੂਗਲ ਪਰ ਤੇ।
ਹਾਂ ਇਹਦਾ ਫਰਕ ਪੈਂਦਾ।
ਸਮਝਦਾ ਗੱਲ? ਹੁਣ ਦੋ ਅਲੱਗ-ਅਲੱਗ ਚੀਜ਼ਾਂ ਚੀਜ਼ਾਂ ਹੈ। ਹੁਣ ਐਪਲ ਦੇ ਫੋਨ 'ਚ ਤੂੰ ਗੂਗਲ ਖੋਲ ਕੇ ਦੇਖ ਲੈ, ਉੱਥੇ ਵੀ ਉਹੀ ਦਿਖਾਉਣਾ ਉਹਨੇ ਵੀ ਹੈ ਨਹੀਂ ਮੀਂਹ।
ਪਾਊਗਾ ਹੋਰ ਬਸ ਓਏ ਪਊਗਾ ਹੋਰ।
ਹੂੰ ਨਾ, ਉਹ ਨਹੀਂ ਪੈਣਾ ਬਸ।
ਚਾਰ ਪੈ ਗਏ, ਅੱਧਾ ਕੁ ਰਹਿ ਗਿਆ, ਸਾਢੇ ਚਾਰ ਪੈ ਗਏ, ਅੱਧਾ ਕੁ ਰਹਿ ਗਿਆ।
ਉਹ ਰੇ ਪਾਣੀ ਦਾ ਪਹਿਲਾਂ ਯਾਰ।
ਉਹ ਪਹਿਲਾਂ ਦੂਰੀਆ ਪਾਇਆ ਦਾ, ਹੁਣ ਆਹ ਦਵਾਈ ਰਲਾ ਕੇ ਸਿੱਟਿਆ ਦੂਆ ਛਿੱਟਾ।
ਅੱਛਾ,
ਸਨਕੋਰ ਪਾਈ ਆ, ਗੁੱਲੀ ਡੰਡਾ ਜੰਮ
ਹੁਣ ਤੈਨੂੰ ਮੈਂ ਦੱਸਦਾ, ਇਹ ਇਹਨਾਂ ਨਾਲ ਇਹਨਾਂ ਨਾਲ ਗੁੱਲੀ ਡੰਡਾ ਜੰਮਿਆ ਪਿਆ ਇਹਨਾਂ ਨਾਲ ਬਰੀਕ ਹੈ ਜੰਮਦਾ।
ਬਰੀਕ ਬਰੀਕ ਆ,
ਇਸ ਕੋਰ ਨੇ ਸਫਾਇਆ ਕਰ ਦੇਣਾ ਇਹਦਾ ਹੁਣ ਬਸ।
ਹੂੰ
ਇਹਦੇ ਬਸ ਇਹਦੇ ਮੈਂ ਆਏ ਆਹ ਚੱਕਰ ਆ ਵੀ ਆਏ ਨਾ ਜਾਂ ਮੁੱਠੀ ਭਰਨੀ ਹੈ
ਦੋ ਦੋ ਸੌ ਗ੍ਰਾਮ ਪਾਤੀ ਕਿੱਲੇ ਦੀ।
ਖੇੜੇ ਰਾਈਟ ਹੈ,
ਬਸ ਹੇਠਾਂ ਮੁੱਠੀ ਲੀਕ ਨਾ ਹੋਵੇ ਜਿੱਥੇ ਆਪਾਂ ਆਏ ਮਾਰਦੇ ਆ।
ਮੁੱਠੀ ਲੀਕ ਨਾ ਹੋਵੇ।
ਹਾਂ ਜਿਹੜੇ ਲੀਕ ਹੋ ਗਈ ਉੱਥੇ ਕਣਕ ਵੀ ਚੱਕਣੀ ਨਾ, ਗੁੱਲੀ ਡੰਡਾ ਚੱਕਣਾ ਚੱਕਣਾ। ਹੋ ਠੀਕ ਹੈ, ਮੁੱਠੀ ਨਾ ਲੀਕ ਹੋਵੇ ਚਾਹੇ ਦੂਰਾ ਘੁੰਮ ਲਾ।
ਮੈਂ ਐਂ ਵੀ ਨਹੀਂ ਕਹਿੰਦਾ, ਐਂ ਨਹੀਂ ਕਹਿੰਦਾ ਹੈਗਾ ਕੁਛ, ਫਿਰ ਥੋੜੇ ਖੜੇ ਤੂੰ ਜ਼ਿਆਦਾ ਗਿਰੂੰਗਾ ਫਿਰ
ਹਾਂ ਅੱਛਾ ਪਛਵਾ ਤੇਜ਼ ਚੱਲ ਪਈ ਹੁਣ।
ਕੱਲ ਆਵੇ ਬੋਲਦਾ ਨਾਲੇ ਇਹ ਮੇਰੀ, ਕਹਿੰਦਾ ਮੇਰੀ ਕਣਕ, ਕਹਿੰਦਾ ਮੇਰੀ ਕਣਕ ਨਾ ਖਰਾਬ ਕਰ ਦੀ ਲੈ।
ਕੌਣ? ਹਾਂ ਮੈਨੂੰ ਕਹਿੰਦਾ ਸਾ ਫੂਕ ਦੇ ਤਿੰਨ ਵਾਰੀ ਘੁੰਮ ਲਿਆ। ਹਾਂ ਦੇਖ ਲੈ ਹੁਣ ਦੂਏ ਪਾਸੇ ਨੂੰ ਹੋ ਗਿਆ।
ਮੈਂ ਤੇਰੀ ਕਣਕ ਕਿੱਥੇ ਹੋ ਗਈ ਨਾਲੇ?
ਮੈਨੂੰ ਪਤਾ ਵੀ ਜੇ ਜ਼ਿਆਦਾ ਮੁੱਠੀ ਭਰੂੰਗਾ ਮੈਂ ਲੀਕ ਹੋਣੀ ਹੈ, ਚਾਹੇ ਤਿੰਨ ਵਾਰੀ ਘੁੰਮ ਲਾ ਚਾਰ ਵਾਰੀ ਘੁੰਮ ਲਾ, ਉਹਦਾ ਫਰਕ ਨਹੀਂ।
ਤੇਰੀ ਕਣਕ ਕਿੱਥੇ ਹੋ ਗਈ ਉਹ?
ਆਵੇ
ਹਾਂ ਚਲ ਪੁੱਛੀ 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 ਇਹਨੂੰ।
ਜਿਹੜੇ ਪਾਉ ਤਰੇ ਉਹਦੀ ਕਣਕ ਨਹੀਂ ਦੇਖੋ ਹੈ।
ਹੈ ਤੇਰੀ ਗੱਲ ਕਿੱਥੇ ਹੋ ਗਈ ਬੁੜੇ ਹੁੰਦੀ?
ਕਣਕ ਬਹੁਤ ਲੋਟ ਆ ਗਈ ਕਣਕ, ਮੈਨੂੰ ਤਾਂ ਉਮੀਦ ਨਹੀਂ ਸੀ ਜਦ ਪਾ ਕੇ ਬੀਜੀ ਆਪਾਂ ਨੇ।
ਬਸ ਜਵਾਬ ਦੇ।
ਦੇਖਦਾ
ਲੋਟ ਤਾਂ ਆ ਗਈ ਤੀ।
ਕਣਕ ਬਹੁਤ ਕੰਮ ਦੀ ਖੜੀ ਹੈ ਅੱਗੇ ਦੇਖੇ, ਕਣਕ ਬਹੁਤ ਕੰਮ ਦੀ ਖੜੀ ਹੈ।
ਆ ਗਈ ਲੋਟ, ਹੁਣ ਆ ਰਹੇ ਨੇ ਚੱਕ ਲੈਣੀ ਬਸ।
ਸੂਰ ਪਤਾ ਨਹੀਂ ਕਿੱਥੇ ਤੇ ਆਉਂਦੇ ਇੱਥੇ।
ਹੂੰ
ਕਹਿੰਦੇ ਕਣਕ ਦੀ ਕੱਲੀ ਕੱਲੀ ਡੋਲ ਧਰੀ ਵੀ ਐ ਫੁੱਲਣੇ ਨੂੰ, ਐ ਲੋਟ ਐ ਲੋਟ ਧਰੇ ਵੀ ਐ ਕੱਲੀ ਕੱਲੀ। ਉਰਲੇ ਪਾਸੇ ਨੂੰ ਆਉਂਦਾ ਫੁੱਲਦਾ ਬਸ,
ਆ ਗੰਨੇ ਨੂੰ ਆਉਂਦੇ ਆ
ਆ ਗੰਨੇ ਨੂੰ ਆਉਂਦਾ ਸੂਰ। ਮੈਂ ਲਵਲੀ ਨੂੰ ਵੀ ਕਿਹਾ ਗੱਲ ਡਾਕਟਰ ਨੂੰ, ਮੈਂ ਕਿਹਾ ਸੂਰ ਗੰਨੇ ਦੇਖ ਲਿਓ ਵੜ ਕੇ, ਮੈਂ ਕੁੱਤੇ ਬਣਾ ਲਏ ਹੁਣੇ ਉਹਨਾਂ ਨੇ।
ਹਾਂ
ਮੈਂ ਕਿਹਾ ਵਾਲੇ ਆਉਂਦੇ ਸਾਲੇ ਇੱਧਰ ਤੇ ਬਹੁਤ ਸੂਰ ਦੱਸਿਆ ਵਾ ਇੱਥੇ ਨੂੰ। ਨਹੀਂ ਕਹਿੰਦੇ ਮਕਾਨ ਕੋਲ ਨਹੀਂ ਆਉਂਦਾ, ਮਕਾਨ ਕੋਲ ਨੂੰ ਲੱਗਦਾ, ਉਰੀ ਨੂੰ ਲੱਗਦਾ ਕੋਲ ਨੂੰ।
ਉਰੇ ਇੱਕ ਮਕਾਨ ਕਿਆ ਮੋਟਰਾਂ ਵੀ ਤਾਂ ਹੈਗੀਆਂ ਹੁਣ ਐ ਤਾਂ। ਇਹ ਤਾਂ ਹੈ ਕੌਣ ਆ, ਜਾਂ ਤਾਂ ਬੰਦਾ ਰਹਿੰਦਾ ਹੋਵੇ ਫੇਰ ਹੈ, ਉਰੇ ਰਹਿੰਦਾ ਕੌਣ ਆ?
ਹਾਂ
ਹਜ਼ਾਰ ਤਾਂ ਬਣਿਆ ਹੋਇਆ।
ਅੱਗੇ ਉਰੇ ਜਾਂ ਰਹਿੰਦੇ ਤੇ ਜਾਂ ਕੁੱਤਿਆਂ ਦਾ ਬਹੁਤ ਫਾਇਦਾ ਦਾ। ਇੱਥੇ ਕੁੱਤੇ ਤੇ ਸਾਲੇ ਤਿੰਨ ਚਾਰ, ਕੁੱਤਾ ਨਾ ਡੰਗਰ ਨਾ ਬੱਚਾ ਕੁਝ ਨਹੀਂ ਲਾਉਣ ਦਿੰਦੇ।
ਕੁੱਤੇ ਨਹੀਂ ਦੇ ਆਉਣ ਦਿੰਦੇ ਉਰੇ ਸੂਰ ਨੂੰ।
ਪਰ ਉਹ ਏਰੀਆ ਇੰਨੇ ਵਾ ਏਰੀਆ ਮਾ ਦਿਖਣਾ ਚਾਹੀਦਾ ਡੰਗਰ ਆ ਕੁੱਤਾ ਕੋਈ, ਹਲੇ ਨੱਠ ਹੀ ਪੈਂਦੀ ਦੀ ਫੌਜ।
ਕੱਲ ਫਿਰ ਢਾਹ ਲਿਆ ਫੋਰ ਫੋਰ ਹੈ।
ਹਾਂ ਫੋਰ ਬਾਈ ਫੋਰ ਦੀ ਸੁਣ ਲਾ ਇਹਨੂੰ।
ਕੱਲ ਢਾਹ ਲਿਆ ਫੋਰ ਫੋਰ ਫਿਰ।
ਮੈਂ ਕਿਹਾ ਮੈਂ ਸਲਿੱਪ ਨਾ ਵੱਜ ਮਾਰਨ ਦੇ ਇਹਨੂੰ।
ਖੇਤ ਨੇ ਢਾਹ ਲਿਆ, ਖੇਤ ਨੇ ਢਾਹ ਲਿਆ ਫਿਰ।
ਇਹਨੇ ਮਾਰਨੇ ਨਹੀਂ ਦਿੱਤਾ, ਮੈਂ ਤਾਂ ਕੱਢ ਲਿਆਉਣਾ ਤਾ, ਉਹ ਨਿਕਲ ਆਉਣਾ ਤਾ।
ਹਾਂ ਕੱਢ ਕੁੱਢ ਦਾ ਮਤਲਬ ਨਹੀਂ ਹੈਗਾ। ਫੇਰ ਪੰਜ ਛੇ ਪਾਉਣੇ ਪੈਣੇ ਤੇ ਭਾਈ ਖੇਤ ਗਿੱਲਾ ਦਾ ਗਾਰਾ ਤਾਂ ਜਮਾਂ ਹੀ ਲੱਦ ਵੀ ਸਾਰੇ ਲਿਆ ਭਈਆਂ ਨੇ। ਮੈਂ ਲੱਦ ਲੋ ਦੇਖੀ ਜਾਓ ਟਰੈਕਟਰ ਦਾ
ਜਦ ਇਹਨੂੰ ਜਦ ਇਹਨੂੰ ਕਿਹਾ ਭਾਈ ਬਈ ਪਹਿਲਾਂ ਲੀਹ ਬਣਾ ਲਾ ਸਹੀ ਆਪਣੀ,
ਉੱਥੇ ਤੇ ਲੀਹ ਬੜੀ ਹੁੰਦੀ ਟਰੈਕਟਰ ਨੂੰ ਫਸ ਕੇ ਦਿਖਾਉਂਦਾ।
ਤਾਂ ਕਿਹਾ ਨਹੀਂ ਮੈਂ ਵੀਡੀਓ ਦੇਖਿਆ ਜਦ ਤਾਂ ਨਾ ਕਹਿੰਦਾ ਕੈਲੋੜ ਕਹਿੰਦਾ ਝੋਟਾ ਹੈ ਸਾਹ ਨਾ ਕਹਿੰਦਾ ਇਹਦਾ ਕਹਿੰਦਾ ਸਾਹ
ਹਾਂ ਹਾਂ ਕਹਿੰਦਾ ਕਿਆ ਲੋੜ ਹੈ। ਮੈਂ ਕਿਹਾ ਦੋ ਤਿੰਨ ਵਾਰੀ ਐਂ ਘੁਮਾ ਲਾ ਵੀ ਤੁਰ ਪਿਆ ਟਰੈਕਟਰ ਫੇਰ ਨਹੀਂ ਖੜਦਾ। ਠੀਕ ਨਹੀਂ ਤੁਰਿਆ ਹੈਗਾ ਥੋੜਾ ਜਿਹਾ, ਫਿਰ ਕੱਢ ਕੇ ਸਲਿੱਪ ਹੋ ਭਾਈ।
ਦਬਿਆ ਤਾਂ ਨਹੀਂ ਹੈਗਾ ਸਲਿੱਪ, ਹੁਣ ਉਹਦਾ ਕਿਆ ਵਿਚਾਰੇ ਦਾ ਜ਼ੋਰ ਚੱਲਿਆ।
ਚੱਲ ਦਵਿਆ ਤਾਂ ਨਹੀਂ ਹੈਗਾ,
ਦਾ ਪਤਾ ਜਾਣਾ ਤਾਂ ਉਹਨੇ। ਉਹ ਖੇਤ ਗਿੱਲਾ ਹੀ ਬਹੁਤ ਆ,
ਗਿੱਲੇ ਖੇਤ ਆ ਯਾਰ, ਗਾਰਾ ਹੈ ਯਾਰ
ਨਹੀਂ ਟਰੈਕਟਰ ਨੇ ਗੇੜ ਚੱਕਰ ਥੋੜੋ ਤੋੜੇ ਆ, ਉਹ ਤਾਂ ਹੁਣ ਉਹਦਾ ਬੱਸ ਨਹੀਂ ਚੱਲਿਆ ਗਾਹਾਂ।
ਬਾਹਰ। ਆਹੋ ਫਿਰ ਫਿਰ ਮੈਂ ਇਹਨੂੰ ਕਿਹਾ ਮੈਂ ਜ਼ੋਰ ਨਾ ਮਰਾਈ, ਮਿੱਤ ਨਹੀਂ ਟਾਇਰ ਸਾਫ ਹੋਣੇ ਇਹਦੇ ਗਾਰਾ ਥਾਲਾ।
ਜਿਹੜਾ ਟਰੈਕਟਰ ਬੰਦ ਹੋਵੇ ਫੇਰ ਹੈ।
ਉਹ ਤਾਂ ਹੇਠਾਂ ਤੇ ਪੱਟੀ ਜਾਣਾ ਤਾਂ ਹੋਰ।
ਹੋਰ ਮੈਂ ਕਿਹਾ ਫੇਰ ਨਹੀਂ ਨਿਕਲਣਾ ਇਹਨੇ, ਜਾਂ ਚਾਰ ਪਾਲੀ ਪੰਜ ਪਾਲੀ।
ਨਿਕਲਤਾ ਆਉਣਾ ਤਾਂ ਉਹਨੇ, ਨਿਕਲੇ ਆਉਣਾ ਤਾਂ ਉਹਨੇ ਯਾਰ ਅੱਗੇ ਪਿੱਛੇ ਕਰ ਕਰ ਤੁਰ।
ਮੈਂ ਕਿਹਾ ਜੇ ਸਲਿੱਪ ਮਾਰ ਕੇ ਤੁਰਨ ਲੱਗੇ ਉਹਨੂੰ ਕਿਹਾ
ਓਏ ਉੱਥੇ ਹੀ ਥੋੜਾ ਜ਼ਿਆਦਾ ਜੇ ਉੱਥੇ ਤੇ ਮਾੜਾ ਜਿਹਾ ਤੁਰਿਆ ਆਉਂਦਾ ਹੋਰ ਗਾਹਾਂ ਦਾ ਰਸਤਾ ਪੱਕਾ ਦਾ ਫਿਰ ਉਹੀ ਲਈ ਗਾਹਾਂ ਦਾ।
ਕਿਹੜਾ ਉਹ ਫੇਰ ਤਾਂ ਪੱਕਾ ਹੀ ਤਾਂ ਉਹ ਉੱਥੇ ਤੁਰਿਆ ਆਉਂਦਾ ਬਸ।
ਹਾਂ
ਤਾਂ ਹੀ ਮੈਂ ਕਹਿੰਦਾ ਵੀ ਦੋ ਤਿੰਨ ਵਾਰੀ ਘੁਮਾ ਲਾ ਐ, ਫੇਰ ਇਹਨੇ ਫੇਰ ਨਹੀਂ ਦਿਖਾਣਾ ਇਹਨੇ। ਹੁਣ
ਚੱਲ ਚੱਲ ਟਾਈਮ ਨਾਲ ਆ, ਬਹੁਤ ਟਾਈਮ ਹੋ ਗਿਆ, ਮੈਂ ਜਾਣਾ ਗੰਨਾ ਲੈ ਕੇ ਹਲੇ ਲੇਟ ਹੋ ਜਾਣਾ ਮੈਂ।
ਚਲੇ ਜਾਈ ਮਿਲ ਮੈਂ ਹੀ ਰਹਿੰਦਾ ਭਲਾ ਰਸ ਰੋਜ਼ ਵੀ ਤੂੰ ਖੜ ਜਾ, ਚਲੇ ਜਾਈ ਦੋ ਵਜੇ ਚਲੇ ਜਾਈ, ਤਿੰਨ ਵਜੇ ਜਾਈ, ਚਾਰ ਵਜੇ ਤਾਈਂ ਰੈਲੀ ਪੈਣੀ ਹੈ।
ਟਰਾਲੀ ਪਾਈ ਉਹ ਬਾਈ ਟਰਾਲੀ ਪੈ ਜਾਣੀ ਇੰਨੇ ਨੂੰ ਯਾਰ। ਹਾਂ ਕੋਈ ਚਾਰ ਚੂਰ ਨਹੀਂ ਹੁਣ, ਅਗਲੇ ਸਿਆਣੇ ਹੋ ਗਏ ਹਰੇਕ।
ਠੀਕ ਨਹੀਂ ਗੱਲ? ਆਹੋ ਹਾਂ ਦੇਖ ਲੈ ਤੂੰ।
ਜਿਵੇਂ ਤੇਰੀ ਸੋਚ ਹੈ ਗਾਹਾਂ ਵਾਲੇ ਦੀ ਵੀ ਇਹੀ ਸੋਚ ਹੈ ਵੀ ਸ਼ਾਮ ਨੂੰ ਟਰਾਲੀ ਪੈਣੀ ਸਾਜਰੇ ਚੱਲੀਏ।
ਆਹੋ।
ਹਾਂ।
ਜਾ ਜਾ ਤੇਰੇ ਆਉਂਦੇ ਨੂੰ ਫੇਰ ਤਿਆਰ ਕਰ ਦੇਣੀ ਅਸੀਂ ਪਰਚੀ ਚਾਹ ਤੂੰ। ਆਏ ਆ ਬਈ ਮੰਨੀ ਨਹੀਂ ਨੇ ਮੇਰੀ ਗੱਲ। ਜੇ ਘੁਮਾ ਦਿੰਦੇ ਨਾ ਅੱਗੇ ਦੋ ਵਾਰੀ ਤਾਂ ਟਰੈਕਟਰ ਨਿਕਲ ਗਿਆ ਤਾਂ, ਜੇ ਨਹੀਂ ਘੁਮਾਇਆ ਫੇਰ ਫਸ ਗਿਆ, ਫੇਰ ਕਾਲਾ ਕੱਢ ਕੇ ਆਇਆ। ਨਿਕਲ ਤਾਂ ਇੱਕ ਵਾਰੀ ਉਹ ਆਇਆ, ਫਿਰ ਇਹਨੂੰ ਮੈਂ ਸਲਿੱਪ ਨਾ ਮਹਾ ਮਰਾ ਦੀ ਹੁਣੀ ਦਾ ਇੱਥੇ ਹੀ ਖੜਾ ਦੇ ਬਸ ਹੁਣੀ ਨੂੰ। ਮੈਂ ਗਾਰਾ ਕੱਢ ਕੇ ਨਾ ਐ ਰੱਖ ਦੇਣਾ ਸਾਲਾ ਪਾਥੀਆਂ ਮੰਗਣਾ ਥੱਲੇ। ਮੈਂ ਫੇਰ ਨਾ ਟਰੇਲਾ ਹਿੱਲ ਗਿਆ ਉਹਦੇ ਤੇ, ਹੈ ਕਿ ਨਹੀਂ?
ਹੂੰ
ਫੇਰ ਤਾਂ ਇੱਕ ਝੂਟੇ ਮੈਂ ਖਿੱਚ ਲਿਆ ਦੋ ਤਾਂ ਫੋਰ ਬਾਈ ਫੋਰ ਤੇ ਦੋਏ
ਉਹ ਉੱਥੀ ਤਾਂ ਮੜ ਜਾ, ਉੱਥੇ ਤੇ ਮੜ ਜਾ ਨਿਕਲ ਨਿਕਲ ਵੀ ਆਉਂਦਾ ਵੀ ਚੱਲ ਪੈਣਾ ਦਾ ਜਿੱਥੇ ਖੜਾ ਤਾ ਨਾ
ਹੈ। ਹਾਂ ਹਾਂ
ਉੱਥੇ ਤਾਂ ਮੜ ਜਾ ਗਾਹਾਂ ਜਾਂਦਾ ਫਿਰ ਨਿਕਲ ਆਉਣਾ ਤਾਂ।
ਫੇਰ ਨਿਕਲ ਆਉਂਦਾ। ਉਹ ਭਈਏ ਵੀ ਸਾਲੇ ਕਹਿੰਦੇ ਵੀ ਇੱਥੇ ਹੀ ਲੱਗਦੀ ਅਸੀਂ ਸਿਰ ਪਰੇ ਖੜਾ ਦੋ ਭਰੀਆਂ ਦੇ। ਭਈਏ ਵੀ ਤਿੰਨੇ ਤੇ ਚਾਰੇ ਤੇ
ਹੂੰ ਭਈਆਂ ਨੇ ਹਿੰਮਤ ਬਹੁਤ ਮਾਰੀ, ਪਰ ਪਰਚੀ ਤੇ ਹੀ ਲੋਡ ਕਰਤੀ ਉਹਨੇ, ਦੇਖ ਤੂੰ।
ਬਹੁਤ ਬਹੁਤ ਲੋਡ ਕਰਤੀ। ਇੱਕ ਸੌ ਦਸ ਕੁਆਂਟਲ ਗੰਨਾ ਹੈ, ਮੁੜ ਕੇ ਆਊਗਾ ਇੱਕ ਦੋ ਕੁਆਂਟਲ, ਦੇਖੀ ਤੂੰ, ਘੱਟ ਨਹੀਂ ਹੈਗਾ।
ਨਹੀਂ ਚਾਰ ਪੰਜ ਚਾਰ ਪੰਜ ਬੰਦੇ ਦਾ ਕੰਮ ਨਹੀਂ ਹੈਗਾ ਪਰਚੀ ਲੋਡ ਕਰਨਾ। ਦੇਖਦੇ ਚੱਲ,
ਮੁੜ ਕੇ ਆਊਗਾ ਮੈਨੂੰ ਮੈਂ ਦਾ ਨਹੀਂ ਪੂਰਾ ਤਾਂ ਹੈ ਉਹ ਹੈ ਉਹ ਹੈ ਕੀ ਤੀ ਮੁੜਨਾ ਨਹੀਂ।
ਲੈ ਸ਼ਰਤ ਲੱਗੀ ਹੋਈ ਆ ਨਾ, ਦੋ ਦੋ ਹਜ਼ਾਰ ਰੁਪਏ ਦੀ ਵੀ ਇੱਕ ਸੌ ਦਸ ਤੇ ਉਹ ਉੱਪਰ ਹੋਗਾ ਭਈਏ ਕਹਿੰਦੇ, ਇਹ ਕਹਿੰਦਾ ਵੀ ਇੱਕ ਸੌ ਦਸ ਤੇ ਹੇਠਾਂ।
ਹਾਂ ਹਾਂ, ਇਹ ਉੱਪਰ ਹੈ ਗੰਨਾ।
ਬਾ ਫਿਰ ਦੋ ਹਜ਼ਾਰ ਰੁਪਏ ਦੋ
ਦੇ ਦੇਵੇ ਥੜਾ ਥਲੇ ਹੂੰ ਕਹਿੰਦੇ ਵੀ ਲਿਆ ਦੇ ਬ੍ਰੈਡ ਥੜਾ, ਮੇਰੇ ਕੋਲ ਪੈਸੇ ਹੈਗੇ, ਦੇ ਦੇਵੇ ਉਹਨਾਂ ਨੂੰ ਖਿਲਾਉਣੇ ਨੇ, ਸਾਨੂੰ ਤਾਂ ਖਿਲਾਉਣਾ ਨਹੀਂ ਕੁਛ।
ਔਰ ਦੋ ਹਜ਼ਾਰ ਰੁਪਏ ਦਾ ਦਊਗਾ ਇਹ। ਨਾ ਨਾ ਪੈਸੇ ਤਾਂ ਮੇਰੇ ਪਾਉਂਗੇ, ਮੈਂ ਡਿਸਾਈਡ ਕਰਨਾ ਵੀ ਕਿਆ ਕਰਨਾ।
ਅੱਛਾ ਹਾਂ, ਉਹ ਠੀਕ ਹੈ ਗੱਲ।
ਕੱਲ ਸ਼ਰਤ ਲੱਗੀ, ਦੇਖੀ ਅੱਜ ਵੀਡੀਓ।
ਹਾਂ ਲੱਗੀ ਹੋਈ ਆ ਲਾ, ਠੀਕ ਹੈ।
ਹਾਂ ਹਾਂ
ਕਿਤੇ ਥੋੜਾ ਘਲਾੜੀ ਵੇਲੇ ਨਾ ਵੇਚ ਜਾਵੇ, ਉਦੋਂ ਹੋਇਆ ਇਹ ਪੂਰਾ ਹੀ ਹੋਇਆ।
ਸ਼ਰਤ ਵਾਲੀ ਵੀਡੀਓ ਦੇਖ ਦੇਖਿਓ ਭਾਈ, ਗੱਗਾ ਮਹਾ ਬਲੌਗ ਪਈ ਪਈ ਵੀ ਉਹ
ਆਹੋ ਉਹ ਠੀਕ ਆ, ਕਿਤੇ ਵੇਚ ਜਾਵੇ ਰਾਤ ਨੂੰ ਘਾੜੀ ਬਤਾ ਰਿਹਾ ਹੋਵੇ ਵੀ ਪੂਰਾ ਹੀ ਹੋਇਆ, ਉਹਦਾ ਘੱਟ ਗਿਆ ਦੋ ਕੁਆਂਟਲ।
ਉਹਦਾ ਪ- ਉਹ ਦੱਸ ਦੇਣਾ ਉਹਨੇ।
ਪੂਰਾ ਤਾਂ ਹੈਗਾ ਗੰਨਾ, ਜੇ ਮੁੜਿਆ ਇੱਕ ਦੋ ਕੁਆਂਟਲ ਮੁੜੂਗਾ, ਕੁਆਂਟਲ ਖੰਡ ਨਹੀਂ, ਪੂਰਾ ਹੀ ਆ ਗੰਨਾ।
ਦੇਖਦੇ ਆ ਇੱਕ ਸੌ ਦਸ ਦੇ ਕਿਲੋ ਘਟ ਗਿਆ ਤਾਂ ਫਿਰ ਦੋ ਹਜ਼ਾਰ ਰੁਪਏ ਭਾਈ ਭਈਏ ਦਊਂਗੇ।
ਦੇਖ ਲੈਂਦੇ ਹੁਣ ਕਿਆ ਬਣਦਾ। ਆਹ ਆਇਆ ਛੱਡਤਾ ਫੇਰ ਤਾਂ ਪੁਆਇੰਟਾਂ ਪਰ ਚੱਲੂ ਕੰਮ।
ਹਾਂ ਹਾਂ ਹੋਰ ਕਿਆ।
ਹਾਂ ਜੇ ਛੱਡਤਾ ਫਿਰ ਪੁਆਇੰਟਾਂ ਪਰ ਚੱਲੂਗਾ।
ਦੇਖਦੇ ਭਾਈ ਸ਼ਰਤ ਕੌਣ ਜੇ ਜੇ ਜਿੱਤਦਾ, ਭਈ ਜਿੱਤਦੇ ਕਿ ਹਰਸ਼ ਵੀ ਜਿੱਤਦਾ। ਕਣਕ ਤਾਂ ਵਧੀਆ ਖੜੀ ਆ, ਕਣਕ ਨਹੀਂ ਮਾੜੀ ਹੈਗੀ।
ਕੁਛ ਨਹੀਂ,
ਹੈਂ
ਕਿਆ ਹੋਇਆ?
ਮੈਂ ਭੁੱਖ ਲੱਗੀ ਵੀ ਰੋਟੀ ਖਾਈਏ ਜਾ ਕੇ। ਆਇਓ ਆ ਗਿਆ ਮੈਂ ਰੋਟੀ ਖਾ ਕੇ, ਨਹੀਂ ਇਹ ਤਾਂ ਖਾਇਆ ਹਲੇ ਚਾਰ ਪੰਜ ਰੋਟੀਆਂ।
ਚਾਰ ਪੰਜ ਦਾ ਸਾਡਾ ਕਿਆ ਬਣਦਾ, ਜਿਹੜਾ ਕੰਮ ਕਰਨ ਵਾਲੇ ਤਾਂ ਦਸ ਬਾਰਾਂ ਚਾਹੀਦੇ ਆ ਬਾਈ। ਪੰਜ ਰੋਟੀ ਵਾਲਾ ਤਾਂ ਖਾਜ ਹੋਣੇ ਵਾਲਾ ਕੰਮ ਹੈ ਫਿਰ। ਹੋ ਹਾਂ, ਦਸ ਬਾਰਾਂ ਰੋਟੀ ਚਾਹੀਦੀ ਫਿਰ ਗੱਲ ਬਣਦੀ ਹੈ।
ਚੱਕ ਆਹ ਕਰ।
ਮਹਾ ਆ ਕੇ ਖਾਉਂਗੇ ਪਾੜਤਾ ਇਹ।
ਹੂੰ
ਹਾਂ ਹਾਂ ਪਾਤਾ ਭਾਈ, ਪਾ ਕੇ ਹੁਣ ਚੱਲੀਏ ਘਰ ਨੂੰ। ਇਹ ਮੁੰਡੇ ਨੂੰ ਹੋਈ ਵੀ ਕਾਹਲੀ ਮਿਲ ਨੂੰ ਜਾਣੇ ਦੀ, ਕਹਿੰਦਾ ਕੱਲ ਨੂੰ ਦਿਨ ਵਾ ਖਾਲੀ ਹੋ ਜੂਗਾ। ਕਹਿੰਦਾ ਇਸ ਟਾਈਮ ਜਾ ਕੇ ਨਾ, ਕਹਿੰਦਾ ਰਾਤ ਨੂੰ ਆਰਾਮ ਨਾਲ ਰਜਾਈ ਚ ਸੌਂ ਜੀਦਾ, ਕਹਿੰਦਾ ਕੋਈ ਨਹੀਂ ਛੇੜਦਾ ਰਾਤ ਨੂੰ, ਫਿਰ ਸਵੇਰੇ ਉੱਠਣਾ ਫਿਰ ਜਾਂ ਨੂੰ ਲੰਬਰ ਆਉਂਦਾ ਨੌ ਦਸ ਵਜੇ ਹੈ ਤਾਂ ਠੀਕ
ਨਾ ਠੀਕ ਆ ਠੀਕ ਆ ਠੀਕ ਆ।
ਠੀਕ ਹੈ, ਪੈ ਜਾਂਦੇ ਆ।
ਹੈ। ਹੈ
ਔਖਾ ਤਾਂ ਨਹੀਂ, ਮੈਂ ਲੈਣਾ ਇਹ ਤਾਂ ਟਰਾਲਾ ਸੌਖਾ ਹੀ ਆ, ਗੱਡੀ ਮੁੱਲ ਜਾਣਾ।
ਕਿਆ
ਟਰੈਕਟਰ ਵਾਲਾ ਕੰਮ ਵੀ ਤਾਂ ਸੌਖਾ ਹੀ ਆ, ਗੱਡੀ ਵਾਲਾ ਕੰਮ ਟਰੈਕਟਰ ਦਾ ਤਾਂ ਇਹ ਤੇ ਯਾਰ ਆਰਾਮ ਨਾਲ ਜਾਂਦਾ, ਨਾ ਕੋਈ ਲੋਡ ਆ ਉੱਪਰ।
ਹਾਂ ਆਹੋ ਹੂੰ
ਟਰੈਕਟਰ ਪਾ ਅੱਗੇ ਅੱਗੇ ਮੈਸੀ ਹੁੰਦਾ ਤਾਂ ਮੈਸੀ ਤਾਂ ਆਉਂਦਾ ਵੀ ਲੈ ਵੀ ਇਹਨੇ ਐ ਜਾਣਾ ਐ ਮੇਲ ਦੇ ਨਹੀਂ।
ਨਹੀਂ, ਉਹ ਸਾਲਾ ਮੈਸੀ ਨਾ ਝੂਟਾ ਜਾਂ ਟਰੇਲੇ ਨੂੰ ਪੈਂਦਾ, ਉਹ ਹੌਲਾ ਟਰੈਕਟਰ ਉਹ ਐਂ ਕਰੀ ਜਾਂਦੇ ਲੋਕ।
ਘੁੰਮਦਾ ਹਵਾ ਟਰੈਕਟਰ ਦਾ, ਇਹਨੂੰ ਇਹਨੂੰ ਤਾਂ ਫਰਕ ਫਰਕ ਨਹੀਂ ਪੈਂਦਾ
ਇਹਨੂੰ ਕੀ ਫਰਕ ਪੈਣਾ ਇੱਡੇ ਨੂੰ?
ਇਹ ਤਾਂ ਡੇਢ ਸੌ
ਇਹਦਾ, ਚਾਹੇ ਚੜਾਈ ਜਾਵੇ ਤਰਾਈ ਜਾਵੇ, ਉਹੀ ਸਪੀਡ ਜਾਈ ਜਾਂਦਾ।
ਕੁਛ ਵੀ ਆ ਜਾਓ, ਜਾਂਦਾ ਆਪਣਾ ਆਪਣੀ ਚਾਲ ਜਾਂਦਾ ਇਹ ਤਾਂ।
ਗੱਡੀ ਵਾਲੀ ਕੰਮ ਆ, ਪਿੱਛੇ ਦਾ ਪਰੇਸ਼ਾਨ ਰਹਿਣ ਦਾ ਹੀ ਨਹੀਂ।
ਹਾਂ, ਹੋਰ
ਸੇਫਟੀ ਬਹੁਤ ਟਰੈਕਟਰ ਦੀ ਯਾਰ। ਨਹੀਂ ਮੈਸੀ ਪਤਾ ਪਤਾ ਡਰ ਲੱਗੀ ਜਾਂਦਾ
ਹੋਰ
ਘੁੰਮਦਾ ਬਹੁਤ ਆ।
ਹਨਾ, ਇਹ ਪਰ ਕੋਈ ਡਰ ਨਹੀਂ ਹੈਗਾ, ਬਾਕੂ ਸੇਫ ਹੈ।
ਹਾਂ,
ਛੋਟੇ ਟਰੈਕਟਰਾਂ 'ਤੇ ਬੰਦਾ ਗੰਨਾ ਦਾ ਪਾਈ ਜਾਂਦੇ ਆ, ਸਾਲਾ ਹੈ ਤਾਂ ਰਿਸਕ ਹੈ।
ਐਂ ਤਾਂ ਹੁਣ ਲੋਕ ਦੋ ਤਿੰਨ ਤਿੰਨ ਸੌ ਕੁਇੰਟਲ ਤਾਰਦੇ ਛੋਟਿਆਂ ਪਰੇ।
ਹਾਂ, ਛੋਟਿਆਂ ਪਰੇ ਸਾਲਾ ਰਿਸਕ ਤਾਂ ਰਿਸਕ ਹੀ ਆ।
ਹੂੰ ਰਿਸਕ ਆ।
ਇੱਕ ਬਾ ਲਾਜ਼ਮੀ ਹੁੱਡ ਚਾਹੀਦੀ ਹੈ ਟਰੈਕਟਰ ਨੂੰ, ਲਾਜ਼ਮੀ ਹੁੱਡ
ਹੁੱਡ ਕਿਹੜੀ ਮਤਲਬ ਵੀ? ਅੱਛਾ,
ਪੈਪ ਪੈਪ
ਛਤਰੀ ਵਾਲੀ ਜਿਹੜੀ
ਛਤਰੀ ਵਾਲੀ।
ਚਾਹੀਦੀ ਪਿੱਛੇ
ਪੈਪ, ਚਾਹੇ ਛਤਰੀ ਤੇਰੀ ਹੈਗੀ ਚਾਹੇ ਨਹੀਂ ਹੈਗੀ ਉੱਪਰ, ਹੁੱਡ ਦਾ ਇੰਨਾ ਬਚਾਓ ਨਾ ਬੰਦੇ ਨੂੰ, ਬਹੁਤ ਬਚਾਓ ਕਰਦੀ ਹੈ ਹੁੱਡ, ਸਮਝਿਆ?
ਹੂੰ
ਮੋਟੀ ਹੋਵੇ।
ਮੋਟੀ ਹੋਵੇ ਨਰੋਈ ਕੰਪਨੀ ਵਾਲੀ।
ਮੈਂ ਹੁਣ ਲੋਕ ਜਿਹਨੇ ਸੌ ਕੁਆਂਟਲ ਰੈਡ ਟਰੈਕਟਰ ਲਿੱਤਾ ਵਾ, ਪਹਿਲੀ ਗੱਲ ਤਾਂ ਵੀ ਦੇਖੋ ਸਾਡੇ ਰਸਤੇ ਨੇ, ਦੂਈ ਗੱਲ ਨਾਲ ਯਾਰ ਸੇਫਟੀ ਹੈ ਬਾਈ ਬੜੇ ਟਰੈਕਟਰ ਦੀ।
ਆ ਦੇਖ ਲੈ ਰਾਤ ਸੌ ਨੂੰ ਰਾਸਤੇ ਨਹੀਂ, ਸੇਫਟੀ ਬਹੁਤ ਆ ਆਪਣੀ। ਕਿਆ ਯਾਰ ਜ਼ਿੰਦਗੀ ਦੀ
ਮੇਨ ਚੀਜ਼ ਆ, ਕਿਤੇ ਨਹੀਂ ਸਾਲਾ ਜੇ ਹਜ਼ਾਰ ਦੋ ਹਜ਼ਾਰ ਦਾ ਘਾਟਾ ਹੀ ਪੈਂਦਾ, ਸੇਫਟੀ ਤਾਂ
ਓ ਭਾਈ, ਕੋਈ ਨਹੀਂ
ਬਾਈ ਕੰਮ ਸਾਰੀ
ਹੈਗੀ ਆ।
ਪੁੱਛਦਾ ਬਾਅਦ ਮਾ।
ਉਮਰ ਕਰਨਾ ਹੈ,
ਹਾਂ,
ਓਏ ਮੇਰੀ ਵੀ ਗੱਲ ਸੁਣ ਲੈ ਗੱਗੇ।
ਠੀਕ ਨਹੀਂ ਗੱਲ? ਜੇ ਜ਼ਿੰਦਗੀ ਆ ਤਾਂ ਸਾਰੀ
ਜੇ ਬੰਦਾ ਸੇਫ ਰਹੂਗਾ ਤਾਂ ਹੀ ਕੰਮ ਹੋਊਗਾ।
ਓਏ, ਕੋਈ ਨਹੀਂ ਪੁੱਛਦਾ ਹੈਗਾ।
ਉਮਰ ਕੰਮ ਕਰਨਾ ਹੈ। ਨਹੀਂ ਉੱਥੇ ਅਗਲੇ ਨੇ ਕੰਧ ਪਰ ਟੰਗ ਦੇਣੇ ਫੋਟੋ ਲਾ ਕੇ, ਮਹੀਨੇ ਕੁ ਬਾਅਦ ਭੁੱਲ ਜਾਂਦਾ ਅਗਲਾ, ਠੀਕ ਨਹੀਂ ਗੱਲ?
ਹਾਂ, ਉਹ ਤਾਂ ਹੈ, ਉਹ ਹੈ ਜਿਹੜੀ ਗੱਲ ਸਹੀ ਆ, ਸਹੀ ਆ।
ਹਾਂ,
ਹਾਂ,
ਬੇਸ਼ੱਕ ਅਸੀਂ ਸੌ ਕੁਆਂਟਲ ਨੂੰ ਛੋਟਾ ਲੈ ਕੇ ਜਾਂਦੇ ਆ, ਸਾਡੀ ਸੇਫਟੀ ਤਾਂ ਹੈਗੀ ਉਹਦੇ ਚ।
ਹੋਰ ਕੀ ਯਾਰ,
ਉਹ ਨਾਲੇ ਯਾਰ ਮੰਨ ਲਾ ਵੀ ਇੱਕ ਪੰਜ ਸੌ ਹਜ਼ਾਰ ਦਾ ਫਰਕ ਪੈਂਦਾ ਹੋਊਗਾ।
ਨਾਲੇ ਯਾਰ ਕਿਸੇ ਮੇਰੀ ਗੱਲ ਸੁਣ, ਇੱਕ ਗੱਲ ਹੋਰ ਆ, ਨਾਲੇ ਕਿਸੇ ਨੂੰ ਕਿਹਾ ਹੋਊ ਤੇਲ ਅਸੀਂ ਆਪਣੀ ਜੇਬ ਚੋਂ ਪਾਉਣਾ।
ਸਾਡੇ ਰਸਤੇ ਨਹੀਂ ਬਾਈ ਚੱਜ ਦੇ।
ਹੁਣ ਮੇਰੀ ਹੋਊਗਾ ਕੰਮ ਸਾਰੀ ਜ਼ਿੰਦਗੀ ਕਰਨਾ, ਉਹ ਕੰਮ ਤਾਂ ਹੀ ਹੋਊਗਾ ਜੇ ਤੂੰ ਸੇਫ
ਹਾਂ
ਹੋਰ ਹੋਰ
ਰਹੂੰਗਾ।
ਬਸ ਯਾਰ, ਜੇ
ਉਹੀਓ ਰਿਸਕ ਪਰ ਜਾਈ ਜਾਈਏ
ਬਾਈ ਜ਼ਿੰਦਗੀ ਆ, ਜ਼ਿੰਦਗੀ ਆ ਤਾਂ ਸਭ ਕੁਛ ਆ, ਜੇ ਕੋਈ ਹੈ ਜ਼ਿੰਦਗੀ ਆ ਕੋਈ ਕੁਛ ਨਹੀਂ ਹੈਗਾ।
ਤੰਦਰੁਸਤੀ ਹੋਊਗੀ ਬੰਦੇ ਕੋਲ ਕੰਮ ਵੀ ਤਾਂ ਹੀ ਹੋਏ ਕਰਦਾ। ਠੀਕ ਆ,
ਪੈਂਤੀ ਚਾਲੀ ਚਾਲੀ ਗੇੜੇ ਮੰਨ ਲਾ ਆਪਣੇ ਜਾਣੇ ਵਾਲੇ,
ਹੋਰ ਹਾਂ
ਕਿਆ ਵੀਹ ਗੇੜਾਂ ਚ ਚੱਲ ਜੂਗਾ ਜੇ ਮੈਂ ਦੋ ਸੌ ਕੁਆਂਟਲ ਵਾਲਾ ਕਰਾ ਲਿਆ?
ਹੁਣ ਡੇਢ ਮਹੀਨਾ ਰਿਸਕ ਹੈ।
ਹਾਂ,
ਨਾਲੇ ਇਹ ਪਤਾ ਦੋ ਸੌ ਪਾਲਾ ਕੋਈ ਚੱਕਰ ਨਹੀਂ, ਆਪਾਂ ਮਿਹਨਤ ਦਾ
ਹਾਂ,
ਉਹੀ ਗੱਲ ਹੈ, ਬਹੁਤ ਔਖਾ ਬਾਈ।
ਮੁੱਦਾ ਵੀ ਰਸਤਿਆਂ ਦਾ। ਹੁਣ ਬੁੱਢੇ ਵਾਲ ਦੀ ਪਰਚੀ ਜਾਣੀ, ਉਹ ਦੋ ਸੌ ਕੁਇੰਟਲ ਜਾਣਾ।
ਉਹ ਮੇਰੀ ਗੱਲ ਸੁਣ ਲੈ, ਹੁਣ ਤੂੰ ਤੂੰ ਬੰਦਾ ਬਸ ਆਪ ਚਾਹੇ ਸਹੀ ਹੈ, ਹੋਰੇ ਠੋਕ ਦਿੰਦਾ ਲਿਆ ਕੇ, ਕਿਆ ਕਰੂੰਗਾ ਤੂੰ?
ਆਹੋ ਲੈ ਰਾਤ ਦੀ ਸੁਣ ਲਓ, ਦਸ ਕਹਾਣੀ ਚਾਚੇ ਤੇਰੇ ਨਾਲ ਕਿਆ ਹੋਇਆ, ਕਿਆ ਹੋਇਆ ਚਾਚੇ ਤੇਰੇ ਨਾਲ ਰਾਤ?
ਹਾਂ, ਸਾਡੇ ਨਾਲ ਸਾਡੇ ਦਸ ਦਿਨ ਸਹੀ ਫੋਟੋਆਂ ਕੰਧ ਪਰ ਲਾ ਦੇਣੀ ਦੀਆਂ।
ਲੈ ਵੀ ਸੁਣੋ ਕਹਾਣੀ ਚਾਚੇ ਦੀ ਜ਼ਬਾਨੀ ਹੁਣ।
ਨਾ ਠੀਕ ਹੈ ਗੱਲ।
ਰਾਤ ਚ ਕਿਆ ਹੋਇਆ ਤੇਰੇ ਨਾਲ?
ਇਹਨੂੰ ਕਿਹਾ ਮੈਂ, ਹੁਣ ਤੈਨੂੰ ਦੱਸਦਾ, ਇਹਨੂੰ ਮੈਂ ਕਿਹਾ ਮੈਂ ਟੋਚਨ ਰੱਖ ਲੈ ਟਰੈਕਟਰ ਪਰ, ਸਮਝਿਆ?
ਹੂੰ ਹੂੰ ਸਮਝ ਗਿਆ ਮੈਂ, ਅੱਗੇ ਦੱਸਾਂ।
ਉੱਥੇ ਟੋਚਨ ਨਹੀਂ ਨਾ, ਕਹਿੰਦਾ ਨਹੀਂ, ਕਹਿੰਦਾ ਟਰੈਕਟਰ ਜਾਣਾ ਹੀ ਆ, ਕਹਿੰਦਾ ਟੋਚਨ ਫੇਰ ਲੈ ਜੂਗੇ, ਕਹਿੰਦਾ ਟਰੈਕਟਰ ਤੇ ਜਾਣਾ ਹੀ ਜੇ ਫਸ ਗਿਆ, ਸਮਝਿਆ ਗੱਲ?
ਹੂੰ ਹੂੰ ਹੂੰ
ਮੈਂ ਕਿਹਾ ਠੀਕ ਹੈ ਜੀ। ਨਹੀਂ ਰੱਖਿਆ, ਹਨੇਰਾ ਹੋ ਗਿਆ ਟਰੈਕਟਰ ਟਰੈਕਟਰ ਭਰਦਿਆਂ ਨੂੰ, ਟਰੈਕਟਰ ਸਲਿੱਪ ਕੱਢ ਗਿਆ।
ਹੂੰ
ਮੈਂ ਕਿਹਾ ਹੁਣ ਨਾ ਜ਼ੋਰ ਮਰਾਈ।
ਹੂੰ
ਕਾਲੇ ਨੂੰ ਫੋਨ ਕਰਿਆ ਵੀ ਕਾਲੇ ਟਰੈਕਟਰ ਲੈ ਕੇ ਆ ਜਾ ਤੂੰ ਬਈ, ਆਪਣਾ ਟੋਸ਼ਨ ਲਿਆ।
ਹੂੰ
ਕਹਿੰਦਾ ਟੋਸ਼ਨ ਮੇਰਾ ਟੁੱਟਿਆ ਹੋਇਆ, ਮੇਰੇ ਕੋਲ ਟੋਸ਼ਨ ਨਹੀਂ। ਪੰਮਾ ਕਹਿੰਦਾ ਮੈਂ ਦੁੱਧ ਪਾ ਕੇ ਆਉਣਾ, ਪੰਮਾ ਵੀ ਉੱਥੀ ਦਾ।
ਹੂੰ
ਪੰਮਾ ਕਹਿੰਦਾ ਮੈਂ ਦੁੱਧ ਪਾ ਕੇ ਆਉਣਾ, ਕਹਿੰਦਾ ਤੂੰ ਵੀ ਚੱਲ ਮੈਂ ਵੀ ਚੱਲਦਾ, ਕਹਿੰਦਾ ਚੱਲ ਚੱਲੀਏ ਘਰ ਨੂੰ, ਕਹਿੰਦਾ ਤੂੰ ਟੋਸ਼ਨ ਚੱਕ ਕੇ ਆ ਜੀ।
ਹੂੰ
ਹੈ ਭਾਈ, ਮੈਂ ਪੰਮੇ ਦੇ ਮੂਹਰੇ, ਪੰਮਾ ਮੇਰੇ ਪਿੱਛੇ।
ਹੂੰ
ਉਹਦਾ ਉੱਥੇ ਢਾਬਾ ਜਿੱਥੇ ਆਪਣੇ ਆਹ ਉੱਥੇ ਲਿਆ ਕੇ ਭਾਈ ਗੱਡੀਆਂ ਨੇ ਸਾਈਡ ਲਾਤੀ ਜਮੀ ਕੱਚੇ ਦੇ ਦੇ।
ਹੂੰ ਗੱਡੀ ਵਾਲਾ ਦੂਈ ਇੱਧਰ ਦੇ ਆਉਣ ਤਾਂ ਤੁਹਾਡੀ ਸਾਈਡ ਆ ਗਿਆ ਹੈ।
ਹੁਣ ਪਤਾ ਨਹੀਂ ਰੱਬ ਜਾਣੇ ਸ਼ਰਾਬੀ
ਰੋਪ ਰੋਪੜ ਵਾਲੀ ਸਾਈਡ
ਉਹ ਰੋਪੜਾ ਹੀ ਸਾਈਡ ਤੇ ਆਉਂਦਾ ਬੰਦਾ ਮੂਹਰੇ ਦਾ ਦੇਖ ਲੂਗਾ, ਅੱਗੇ ਸਾਈਡ ਕਰ ਲੂਗਾ।
ਅੱਛਾ,
ਹੁਣ ਪਿੱਠ ਪਿੱਛੇ ਨੂੰ ਕਿਆ ਕਹੂੰਗਾ ਤੂੰ?
ਹਾਂ,
ਸਾਈਡ ਮਾਰੀ ਉਹਨੇ।
ਸਾਡਾ ਗੱਡੀ ਪੰਮੇ ਨਾਲ ਲਾਤੀ ਜਮੀ, ਪੰਮਾ ਮੇਰੇ 'ਚ ਵੱਜਿਆ ਆ ਕੇ, ਜਾਂ ਗੱਡੀ ਨਾਲ ਲਾਤੀ।
ਅੱਛਾ, ਹਾਂ ਹੂੰ
ਮੈਂ ਕੱਚੇ 'ਚ ਜਾ ਰਿਹਾ, ਰੇਤੇ ਕੋਲ ਰੁਕਿਆ ਜਾ ਕੇ ਜਿੱਥੇ ਦਾ ਰੇਤਾ ਪਿਆ।
ਅੱਛਾ
ਮੈਂ ਕਹਿੰਦਾ ਕੰਟਰੋਲ ਹੋ ਗਿਆ, ਪੰਮੇ ਤੇ ਕੰਟਰੋਲ ਨਹੀਂ ਹੋਇਆ, ਪੰਮਾ ਗਿਰ ਗਿਆ ਬਾਈ।
ਅੱਛਾ,
ਸਾਈਡ ਪਰ ਦੇਖੀ ਤੂੰ ਘਾਸਾ ਪਿਆ ਵਾ ਇੱਥੇ, ਆਹ ਪੱਕੀ ਸੜਕ ਆ ਉਰੇ, ਇਹ ਇੱਥੇ ਸਕੂਟਰੀ ਹੈ।
ਹਾਂ ਹਾਂ
ਉਹ ਬੰਦੇ ਸਾਲੀ ਸਾਈਡ ਆ ਕੇ ਦੱਬ ਲਏ, ਦੱਸ ਤੂੰ। ਪੰਮਾ ਤਾਂ ਕਿਸੜ ਦਾ ਗਿਆ ਫਿਰ ਪੱਕੀ ਮੈਂ ਚੱਕਿਆ ਪੰਮਾ ਮੈਂ।
ਬੱਲੇ ਬੱਲੇ, ਮੇਰੇ ਸੱਟ ਖਾਸੀ ਆ।
ਪੰਮੇ ਦੇ ਰਗੜ ਵੱਜੀ ਯਾਰ ਉਹਦੇ।
ਮੈਂ ਰਾਤ ਦੇਖੇ, ਰਾਤ ਬਾਈ ਅਸੀਂ ਹਸਪਤਾਲ ਲੈ ਗਏ ਤੇ ਉਹਨੂੰ ਸਾਂਗੇ ਤੇ ਉੱਥੇ ਬਸ ਉਰੇ ਆਪਣਾ ਸਾਈਡ ਉੱਪਰ ਆ ਆ ਹੁੰਦਾ ਆਹ ਉਰੇ ਚਾਚੇ ਆਹ ਚੀਜ਼ ਇਹ ਆਹ ਵਾਲੀ ਉੱਪਰ ਤੇ
ਹੋਰ ਆ ਰਗੜ ਵੱਜੀ, ਆਹ ਰਗੜ ਪੈ ਗਈ। ਹਾਂ ਹਾਂ ਆਹ ਰਗੜਦੀ ਯਾਰ।
ਬੱਚੀ ਆ, ਹਾਂ ਸਾਰੀ ਬੱਚੀ ਆ।
ਆਹ ਚੀਜ਼ਾਂ ਸਾਰੀਆਂ ਰਗੜੀ ਵੀਆਂ, ਉਰੇ ਦੇ ਉਰੇ ਫ੍ਰੈਕਚਰ ਹੋਇਆ ਵਾ।
ਹਾਂ ਉਹ ਹਾਂ ਉਹ ਪਤਾ ਕਿਆ ਹੋਇਆ ਨਾ ਯਾਰ, ਹੁਣ ਆਏ ਗਿਰਿਆ ਉਹ, ਉਹਦੀ ਆ ਸਾਈਡ ਵੱਜੀ ਸੜਕ ਪਰ।
ਹਾਂ, ਉਹ ਆਹ ਵੀ ਐਂ ਵੱਜੀ ਹੋਣੀ ਜ਼ੋਰ ਨਾਲ, ਆਹ ਚੀਜ਼ ਨਾ ਐਂ ਵੱਜੀ ਜ਼ੋਰ ਨਾਲ
ਪੰਮਾ ਸੜਕ ਤੇ ਗੱਬੇ ਜਾ ਰਿਹਾ ਬਾਈ ਕਿਸੜ ਦਾ, ਤਾਂ ਉਹ ਵੱਜੀ ਵੀ ਆ ਕਿਸੜਿਆ ਵੀ ਸੜਕ ਪਰ ਇਹ।
ਕਿ ਉਹ ਆ ਆ ਆਹ ਘਸਾੜ ਨਿਸ਼ਾਨ ਉਰੇ ਵਾਲੇ।
ਚੌੜ ਹੋ ਗਿਆ ਜ਼ੋਰ ਨਾਲ, ਬਹੁਤ ਗਿਰਿਆ ਹੋਇਆ ਉਹ।
ਜਿੱਥੇ ਸਕੂਟਰੀ ਗਿਰੀ ਉਹਦੀ ਇੱਕ ਸਾਈਡ ਪਰ ਹੈ ਕਿਸੜਦਾ ਨਾ ਸਕੂਟਰੀ ਯਾਰ, ਮੋਟਰਸਾਈਕਲ ਪੱਕੇ ਜੇ ਗੱਬੇ ਜਾ ਰਿਹਾ ਸੜਕ ਤੇ, ਫਿਰ ਗੱਡੀ ਵਾਲਾ ਲੱਗ ਗਿਆ ਸਾਲਾ, ਜਾਂ ਬੇਕੰਟਰੋਲਾ ਹੋ ਗਿਆ ਕੰਮ, ਪੰਮਾ ਵੀ ਬੇਕੰਟਰੋਲ ਹੋ ਗਿਆ।
ਹੂੰ ਹੂੰ
ਤੂੰ ਗੱਡੀ ਵਾਲਾ ਦੇਖ, ਤੂੰ ਗੱਡੀ ਸਾਲੇ ਕੋਲ ਫੋਰਚੂਨਰ ਫੋਰਚੂਨਰ ਗੱਡੀ ਲੈ ਕੇ ਵੀ ਤੂੰ ਸਾਲਾ ਮੂਹਰੇ ਅੰਨਾ ਹੋਇਆ ਵਾ, ਤੂੰ ਦੇਖ ਲੈ ਮਾੜਾ ਮੋਟਾ ਸਾਈਡ ਦੱਬਣ ਲੱਗਿਆ ਇੰਨੀ
ਗੱਡੀ ਵਾਲਾ ਦੱਸ ਵੀ ਤੂੰ ਬੰਦਿਆ ਭਲਾ ਮਾਨਸਾ ਚੱਕ ਤਾਂ ਲੈ ਬੰਦੇ ਨੂੰ। ਇੱਕ ਹੋਰ ਦੇਖ ਤੂੰ, ਧੁੰਦ ਨਹੀਂ ਦੀ ਹੈਗੀ ਬਾਈ, ਧੁੰਦ ਨਹੀਂ ਦੀ ਹੈਗੀ।
ਹੂੰ
ਜੇ ਧੁੰਦ ਹੁੰਦੀ ਨਾ
ਮੂਹਰੇ ਸਿੱਧੀ ਮਾਰਨੀ ਦੀ ਯਾਰ ਉਹਨੇ।
ਰਾਤ ਧੁੰਦ ਹੈ ਹੋਣੀ ਤੇ ਜਮਾਂ ਯਾਰ,
ਅਗਲੇ ਉੱਪਰ ਚੜੀ ਜਾਂਦਾ ਆ ਕੇ ਯਾਰ।
ਰਾਤ ਤਾਂ ਬਾਈ ਕੋਈ ਧੁੰਦ ਨਹੀਂ ਹੈਗੀ ਤੀ, ਨਾਲੇ ਨਾਲੇ ਟਾਈਮ ਕਿਹੜਾ ਤਰ।
ਯਾਰ ਖੜਦਾ ਕੋਈ ਨਹੀਂ, ਖੜਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਸ਼ਰਾਬੀ ਗਿਰੇ ਪਏ ਆ, ਖੜੇ ਨਹੀਂ ਕੋਈ।
ਹਾਂ
ਦੋ ਤਿੰਨ ਨੂੰ ਹੱਥ ਦਿੱਤਾ ਤਾਂ ਪੰਮਾ ਆ ਗਿਆ ਪਿੱਛੇ ਦੇ ਸਾਡਾ ਹੀ ਹੈ ਜਿਹੜਾ ਰੋਪੜ ਸਟੋਰ 'ਤੇ ਲੱਗਿਆ ਪਿਆ, ਉਹਨਾਂ ਨੇ ਖੜਾਇਆ ਮੋਟਰ ਵੀ, ਚਾਚਾ ਕਿਹਨੂੰ ਚੱਕਦਾ ਇਹ।
ਹਾਂ, ਪਿੰਡ ਵਾਲਾ। ਹਾਂ ਹਾਂ ਹਾਂ,
ਉਹ ਫਿਰ ਨੱਠ ਕੇ ਆਏ ਤਾਂ ਅਸੀਂ ਚੱਕ ਕੇ ਥੱਲੇ ਲੈ ਕੇ। ਪੰਮਾ ਮੇਰੇ ਤੇ ਚੱਕ ਹੁੰਦਾ ਯਾਰ ਕੱਲੇ ਤੇ, ਜਦਾਂ ਕਿ
ਪੰਮਾ ਦਾ ਬਾਈ
ਉਹ ਆਲ ਮਾਲ ਹੋ ਗਿਆ ਗਿਰਦੀ ਸਾਰੋਂ ਜ਼ੋਰ ਨਾਲ ਵੱਜਿਆ ਸਿਰ ਉਹਦਾ ਏ।
ਸਾਈਡ 'ਤੇ ਕਰਿਆ ਫਿਰ ਖੜਾ ਖੁੜਾ ਕਰਿਆ ਸੀ।
ਪੰਮੇ ਨੂੰ ਟੀਕਾ ਟੂਕਾ ਲਵਾਇਆ ਹੈ ਅੱਜ।
ਉਹ ਬਾਈ ਉਈਓ ਘਾਬਰ ਜਾਂਦਾ ਬੰਦਾ ਜਾਂ ਵੱਜੇ ਕੁਛ ਨਾਲ।
ਉਹਦੇ ਬਾਅਦ ਪੰਮੇ ਬਾਈ ਟੀਕਾ ਜਾ ਕੇ ਲੈ ਗਏ, ਟੀਕਾ ਟੂਕਾ ਲਵਾਇਆ।
ਅੰਦਰ ਬਾੜਿਆ ਠੀਕ, ਘਰ ਛੱਡ ਕੇ ਅੰਦਰ ਕੁੰਡਾ ਖੋਲਿਆ ਪੰਮੇ ਨੇ ਆਪ ਆਪਣਾ ਗੇਟ।
ਹਾਂ, ਪੰਮਾ ਕਹਿੰਦਾ ਮੈਂ ਠੀਕ ਆ। ਘਰ ਛੱਡ ਕੇ ਆਏ, ਘਰ ਛੱਡ ਕੇ ਜਾ ਕੇ ਬਾਪੂ ਕੋਲ ਬਹਿ ਗਿਆ।
ਕਹਿੰਦਾ ਮੈਨੂੰ ਯਾਦ ਨਹੀਂ, ਬਾਅਦ ਵਿੱਚ ਯਾਦ ਆਇਆ,
ਫਿਰ ਹੁਣ ਆਲਾ ਆਲਾ ਨੂੰ ਲੱਗਣਾ ਉਹਦੇ ਹੌਲੀ ਹੌਲੀ।
ਬਾਪੂ ਕੋਲ ਬਹਿ ਗਿਆ ਘਰ ਜਾ ਕੇ ਨਾ, ਬਾਪੂ ਪੁੱਛਦਾ, ਕਹਿੰਦਾ ਬਾਪੂ ਸੱਟ ਸੱਟ ਕਿੱਦਾਂ ਵੱਜੀ?
ਹਾਂ ਹਾਂ ਹਾਂ
ਸੱਟ ਵੱਜੀ ਨੂੰ ਹੋ ਗਿਆ ਹਫ਼ਤਾ ਦੋ ਹਫ਼ਤੇ, ਭੁੱਲ ਗਿਆ ਸਭ ਕੁਝ,
ਭੁੱਲ ਗਿਆ।
ਹਾਂ
ਯਾਦ ਆਸੇ ਭੁੱਲ ਗਈ ਸਭ ਕੁਝ। ਉਹਨੂੰ ਕਹਿੰਦਾ ਮੈਨੂੰ ਕੋਈ ਯਾਦ ਹੀ ਨਹੀਂ, ਉਹਨੂੰ ਐ ਨਹੀਂ ਪਤਾ ਵੀ ਦਿਨ ਚ ਕਿਆ ਹੋਇਆ।
ਹੋਰ ਫੇਰ ਸਾਨੂੰ ਕਹਿੰਦਾ ਤੂੰ ਜਾਓ, ਕਹਿੰਦਾ ਮੈਂ ਠੀਕ ਆ, ਕਹਿੰਦਾ ਤੂੰ ਜਾਓ, ਕਹਿੰਦਾ ਮੈਂ ਠੀਕ ਆ।
ਤਾਂ ਲੈ ਗਏ, ਤਾਂ ਅਸੀਂ ਸਾਂਗੇ ਲੈ ਗਏ।
ਮੈਂ ਗੇਟ ਕੋਲ ਅੰਦਰ ਜਿਹੜੀ ਕੋਠੀ ਦਾ ਗੇਟ ਆ ਉਹਨਾਂ ਦਾ ਅੰਦਰ ਲਾ, ਜਿੱਥੇ ਕੋਠੀ ਆ ਉਹਦੇ ਮੈਂ ਉੱਥੇ ਖੜਾ ਤਾਂ ਮੈਂ ਮੈਂ ਨਹੀਂ ਰੋਪੜ ਨੂੰ ਲੈ ਚੱਲਦੇ, ਮੈਂ ਜੇ ਔਖਾ ਹੈ।
ਹਾਂ
ਕਹਿੰਦਾ ਨਾ ਠੀਕ ਹੈ ਜਮਾਂ ਹੀ, ਕਹਿੰਦਾ ਬਾਹਾਂ ਵੀ ਠੀਕ ਆ, ਕਹਿੰਦਾ ਸਭ ਕੁਝ ਠੀਕ ਹੈ, ਕਹਿੰਦਾ ਲੱਤਾਂ ਵੀ ਠੀਕ ਹੈ।
ਹਾਂ, ਉੱਥੇ ਘਰ ਜਾ ਕੇ ਹਾਂ ਉਹ
ਮੈਂ ਕਹਿੰਦਾ ਆਹੀ ਰਗੜ ਹੈ।
ਭੁੱਲ ਗਿਆ, ਸਭ ਕੁਝ ਭੁੱਲ ਗਿਆ ਉਹ।
ਉਹ ਤੋਂ ਬਾਅਦ ਘਾਬਰ ਗਿਆ ਫੇਰ ਉਹ ਇਹ ਆ, ਉਹਦਾ ਬੀਪੀ ਡਾਊਨ ਹੋ ਗਿਆ, ਕੁਝ ਵੀ ਹੋਇਆ ਜਾਏ।
ਸਾਂਗੇ ਦੇ ਗਏ ਬਾਈ ਉੱਥੇ ਜਾ ਕੇ ਕੁਛ ਵੀ ਹੋਏ ਚੱਲ, ਸੱਟ ਵੀ ਪਰ ਆਹ ਸਿਰ ਦੀ ਸੱਟ ਵੀ ਹੈਗੀ ਤੀ ਨਾ, ਬੰਦਾ ਨਰਵਸ ਹੋ ਜਾਂਦਾ।
ਹਾਂ ਹਾਂ ਚੱਲ ਰਾਤ ਗਏ ਤੇ ਸਿਟੀ ਸਕੈਨ ਹੋ ਗਿਆ, ਵਧੀਆ ਰਹੇ, ਰਾਤ ਲੈ ਗਏ ਫਿਰ
ਹਾਂ, ਅੱਜ ਫੇਰ ਅੱਜ ਫੇਰ ਗਏ ਵੇ ਮੈਨੂੰ ਲੱਗਦਾ ਉਹ,
ਗਏ ਆ।
ਦਿਖਾਉਣਾ ਤਾਂ ਫੇਰ ਦਿਖਾ ਲਊ ਮੈਂ ਇੱਕ ਵਾਰ।
ਅੱਜ ਸਰਜੀਤ ਦੇ ਗਏ ਵੇ ਆ।
ਠੀਕ ਹੈ, ਦਿਖਾ ਲਵੇ, ਤਸੱਲੀ ਕਰ ਲਿਓ ਯਾਰ।
ਸਰਜੀਤ ਸਰਜੀਤ ਡਾਕਟਰ ਹੱਡੀਆਂ ਦਾ ਨਾ, ਉਹ ਆਹ ਫ੍ਰੈਕਚਰ ਹੋਇਆ ਉਰੇ ਉਹਦੇ ਆਹ ਆਪਣਾ ਜਿਹੜਾ
ਪਹਿਲਾਂ ਕੁਛ ਨਹੀਂ ਕਿਹਾ ਉਹਨਾਂ ਨੇ, ਫ੍ਰੈਕਚਰ ਹੋਇਆ ਪਿਆ। ਬਾਅਦ ਮੈਂ ਕਹਿੰਦੇ ਕੱਲ੍ਹ ਨੂੰ ਲਿਆਇਓ ਜੀ, ਫ੍ਰੈਕਚਰ ਹੋਇਆ ਪਿਆ।
ਉਹੀ ਤਾਂ। ਹਾਂ,
ਪਹਿਲਾਂ ਪਹਿਲਾਂ ਕਹਿੰਦੇ ਠੀਕ ਹੈ ਸਭ ਕੁਝ,
ਨਾਰਮਲ ਕਿਹਾ ਪਹਿਲਾਂ।
ਪਹਿਲਾਂ ਕਹਿੰਦਾ ਠੀਕ ਆ, ਉਹੀ ਚ ਸ਼ੱਕ ਦਾ।
ਨਾਰਮਲ ਹੈ ਕਹਿੰਦੇ।
ਹੁਣ ਸਰਜੀਤ ਸਾਰਾ ਵਧੀਆ ਡਾਕਟਰ ਆ, ਉਹਦੇ ਕੋਲ ਪਤਾ ਲੱਗਣਾ ਕਿਆ ਹੋਇਆ ਕਿਆ ਨਹੀਂ।
ਆਹੋ ਠੀਕ ਆ ਫਿਰ, ਚੱਲ ਵਧੀਆ, ਹੋਰ ਤਸੱਲੀ ਹੋ ਜੂਗੀ। ਠੀਕ ਨਹੀਂ ਗੱਲ?
ਅੱਜ ਬਾਈ ਗਏ ਵੇ ਆ ਬਾਕੀ।
ਚੱਲ ਦੇ। ਮੈਂ ਤਾਂ ਗਿਆ ਤਾਂ, ਮੈਂ ਸਵੇਰੋਂ ਗਿਆ ਤਾਂ ਉਹਦੇ ਕੋਲ, ਮੈਂ ਕਿੱਕਣਾ ਮੈਨੂੰ ਰਾਤ ਗਿਆਰਾਂ ਵਜੇ ਦਸ ਸਾਢੇ ਦਸ ਫੋਨ ਕਰਿਆ ਉਹਨੇ, ਕਹਿੰਦਾ ਤੂੰ ਠੀਕ ਹੈ?
ਹਾਂ
ਮੈਂ ਮੈਂ ਤਾਂ ਠੀਕ ਹੈ। ਮੈਂ ਮੈਂ ਹੀ ਲੈ ਚੱਕ ਕੇ ਹਿੱਲ ਮੈਂ ਵੀ ਬੈਲੈਂਸ ਦੇ ਬਾਹਰ ਹੋ ਗਿਆ ਤਾਂ ਮੇਰਾ ਕੱਚੇ ਕਿ ਨਹੀਂ ਹੋ ਗਿਆ ਮੋਟਰਸਾਈਕਲ ਸਿੱਧਾ, ਇਹ ਗਿਰ ਗਿਆ ਪੱਕੀ ਫਿਰ ਬਸ।
ਹਾਂ, ਅੱਛਾ, ਪੱਕੀ ਕਰ ਗਿਆ ਇਹ।
ਹਾਂ, ਇਹ ਨਾ ਪਿੱਛੇ ਤੇ ਧੱਕ,
ਇਹਨੂੰ ਇਹ ਪਤਾ ਗੱਲ ਲੱਗਿਆ, ਤੂੰ ਤਾਂ
ਸਾਲਾ ਜਿਹੜਾ ਕੰਮ
ਉਹ ਪਿੱਛੇ ਤੇ ਧੱਕ ਗਿਆ, ਉਹਨੇ ਮੇਰੇ ਨਾਲ ਵੱਜਿਆ ਜਾਂ ਮੇਰੇ ਵਾਲੇ ਵਿੱਚ ਇਹਨੇ ਫਸਾ ਲਿਆ ਮੋਟਰਸਾਈਕਲ, ਮੈਂ ਸਾਈਡ 'ਤੇ ਨਿਕਲ ਗਿਆ।
ਇਹਨੂੰ ਇਹਨੂੰ ਵੱਜੀ ਧੱਕ। ਹਾਂ, ਇਹਦੀ ਤੇਨਾਂ ਸਕੂਟਰੀ ਵੱਜੀ ਆ, ਤੇਨਾਂ ਤੇਨਾਂ ਵੱਜੀ ਸਕੂਟਰੀ, ਇਹਨਾਂ ਵੱਜਿਆ ਪਿੱਛੇ ਤੇ ਗੱਡੀ, ਆਹ ਫਰਕ ਪਿਆ
ਹਾਂ ਹਾਂ, ਆਹ ਫਰਕ ਪਿਆ। ਮੈਂ ਜਦ ਮੇਰੇ 'ਚ ਵੱਜਿਆ ਇਹ, ਮੈਂ ਕੱਚੇ 'ਚ ਹੋ ਗਿਆ। ਮੈਂ ਗਾਲਾਂ ਵੀ ਕੱਢੀਆਂ ਦੋ ਤਿੰਨ ਮੋਟਰ ਗੱਡੀ ਵਾਲੇ ਨੂੰ, ਮੈਂ ਸਾਲਿਆ ਨਾ ਨਾ ਜਦ ਨੱਠ ਕੇ ਮੋਟਰਸਾਈਕਲ ਗਿਰ ਗਿਆ, ਮੈਂ ਵੀ ਸਿਰੇ ਜਾ ਕੇ
ਵਾਧੂ ਬਾਈ।
ਪਤਾ ਤਾਂ ਗੱਡੀ ਵਾਲੇ ਨੂੰ ਵੀ ਲੱਗ ਗਿਆ ਵੀ ਗੱਡੀ ਲੱਗੀ ਆ।
ਪਤਾ ਲੱਗ ਗਿਆ ਨਾ ਉੱਥੇ ਦੇਖ,
ਉਹ ਬੰਦਾ ਤਾਂ ਹੀ ਦੌੜਿਆ ਯਾਰ ਉਹ।
ਹਾਂ,
ਉੱਥੇ ਪਤਾ ਕਿਆ ਕਰਿਆ ਉਹਨੇ, ਮੈਂ ਦੇਖਿਆ ਸਵੇਰੋਂ ਕੈਮਰੇ 'ਚ, ਉਹਨੇ ਕਹਿੰਦਾ ਬ੍ਰੇਕ ਮਾਰੀ ਆ, ਕਹਿੰਦਾ ਇਹਨੇ ਸਾਲੇ ਨੂੰ ਪਤਾ ਲੱਗ ਗਿਆ ਗੱਡੀ ਵਾਲੇ ਨੂੰ ਬੰਦੇ ਵੱਜ ਗਏ ਵਿੱਚ, ਉਹਨੇ ਬ੍ਰੇਕ ਮਾਰੀ ਗੱਡੀ ਤੇ ਪਤਾ ਲੱਗ ਜਾਂਦਾ ਨਾ,
ਹਾਂ ਹੂੰ ਹੂੰ
ਰੋਕਣ ਲੱਗਿਆ ਹੁਣ ਉਹਨੇ ਦੇਖ ਲਿਆ ਵੀ ਗਿਰ ਗਿਆ।
ਫੇਰ ਸਾਲੇ ਦੱਬਤੀ। ਹਾਂ, ਆਹ ਹਾਲ ਹੈ ਲੋਕਾਂ ਦਾ ਬਾਈ। ਇੱਕ ਰਾਤ ਨੂੰ ਨਹੀਂ ਖੜਾਉਂਦਾ ਉੱਪਰ ਤਾਂ ਅਗਲਾ ਕਹਿੰਦਾ ਖਬਰੇ ਸ਼ਰਾਬੀ ਹੋ ਪਏ ਐ, ਹੈ ਕਿ ਨਹੀਂ? ਕਹਿੰਦਾ ਤਾਂ ਹੀ ਕਹਿੰਦਾ ਚੋਰ ਦੇ ਭੁਲੇਖੇ ਸਾਹ ਤੇ ਰਗੜਾ ਜਾਂਦਾ ਵਿਚਾਰਾ।
ਫਿਰ ਕੈਮਰੇ ਮੈਂ ਗੱਡੀ ਦਾ ਨੰਬਰ ਨਹੀਂ ਆਇਆ?
ਉਹ ਨੰਬਰ ਆ ਜਾਊਗਾ, ਦੋ ਤਿੰਨ ਕੈਮਰੇ ਯਾਰ ਬੇਲੇ ਥਾਈ ਕਈ ਕੈਮਰੇ ਸਾਰੇ ਚੈੱਕ ਕਰੋ,
ਤੂੰ ਦੇਖਿਆ ਕਿਆ ਉੱਥੇ ਆਇਆ ਤਾਂ
ਨੰਬਰ ਚੱਕੋ ਪਹਿਲਾਂ ਬੰਦਾ ਹੀ ਦੇਖੋ।
ਉਹਦਾ ਪਤਾ ਨਹੀਂ ਲੱਗਦਾ ਉੱਥੇ ਹਨੇਰਾ ਜਿਹੜੇ ਅੱਡੇ ਵਾਲੇ ਕੈਮਰੇ ਨਾ,
ਉਹ ਪਹਿਲਾਂ ਉਹ ਜਿਹੜਾ ਮੁੰਡਾ ਪਿੱਛੇ ਹੁੰਦਾ ਤਾਂ ਪਿੰਡ ਵਾਲਾ, ਉਹ ਕਹਿੰਦਾ ਭਈਆ ਮਾਰਤਾ ਤਾਂ ਪਿੱਛੇ ਇਹਨੇ।
ਕਹਿੰਦਾ ਪਿੱਛੇ ਤੇ ਵੀ ਇਹੀ ਕੁਝ ਕਰਦਾ ਇਹ।
ਸੈੱਟ ਦਾ ਯਾਨੀ ਕਿ ਫਿਰ ਪਹਿਲਾਂ ਹੀ
ਹਾਂ, ਸੈੱਟ ਤਾਂ ਬਾਈ ਉਹ ਕਹਿੰਦਾ ਪਿੱਛੇ ਭਾਈ ਚੱਕ ਦੇਣਾ ਤਾਂ
ਖਬਰੇ ਕਿਆ ਖਾਦਾ ਪਿਆ ਹੋਣਾ ਯਾਰ।
ਗੱਡੀ ਤੇਜ਼ ਬਹੁਤ ਸੀ।
ਉਹ ਤੇਜ਼ ਆ ਗੱਡੀ, ਤੇਜ਼ ਤਾਂ ਹੀ ਤਾਂ ਇੰਨੀ ਦੂਰ ਗਿਆ ਵਾ ਪੰਮਾ, ਨਹੀਂ ਕਿੱਥੇ ਹੌਲੀ ਹੁੰਦੀ ਬੰਦਾ ਰੋਕ ਲੈਂਦਾ।
ਹੋਰ
ਉਹ ਇੰਨਾ ਸ਼ੁਕਰ ਕਰ ਬਚਾਅ ਹੋ ਗਿਆ, ਸਿਰ ਵੱਜਿਆ ਤਾਂ ਹੈਗਾ
ਯਾਰ ਇਹ ਕਿਨਾਰੀ ਆ ਸੜਕ ਦੀ, ਹਮਲਾ ਤੂੰ
ਹੂੰ
ਉਹਦਾ ਜ਼ੋਰ ਨਾਲ ਬਹੁਤ ਵੱਜਿਆ।
ਬਾਟਾ ਇੱਧਰ ਇਹਦੀ ਦੁਕਾਨਾਂ ਕਿੰਨੀ ਦੀ
ਉਹ ਯਾਰ ਅੱਖ ਉੱਖ ਨੀਲੀ ਹੋਈ ਹੋਈ ਸੀ।
ਹੂੰ
ਆਹ ਕਿਨਾਰੀ ਹੈ, ਇਹ ਕਿਨਾਰੀ ਦੇ ਇੱਥੇ ਸਕੂਟਰੀ ਸੀ, ਇਹਦੇ ਮੂਹਰੇ ਮੈਂ ਤਾਂ ਮੈਂ ਕੱਚੇ ਜੋਗਾ ਜਦ ਜਦ ਮੇਰੇ ਚ ਵੱਜਿਆ, ਮੈਂ ਕੱਚੇ ਜੋਗਾ ਉੱਥੇ ਦੇਖੀ ਤੂੰ ਹੋਇਆ ਪਿਆ ਸਾਰਾ।
ਤੇ ਹੋ ਕਿੱਥੇ ਤੂੰ? ਹਾਂ,
ਹੁਣ ਵੀ ਬ੍ਰੇਕ ਬ੍ਰੇਕਾਂ ਵੱਜੀਆਂ ਮੇਰੀਆਂ ਮੋਟਰਸਾਈਕਲ ਦੀਆਂ। ਮੈਂ ਤਾਂ ਫਿਰ ਬਥਾ ਦਿਖੇ ਕੁਛ ਨਾ, ਮੈਂ ਵੀ ਹੱਫੜ ਗਿਆ, ਮੈਨੂੰ ਪੰਮਾ ਨਾ ਦਿਖੇ ਵੀ ਕਿੱਥੇ ਆ। ਮੈਂ ਉੱਪਰ ਚੜ੍ਹਦੀ ਪਿੱਛੇ ਤੋਂ ਗੱਡੀ ਆ ਕੇ ਕੋਈ, ਫਿਰ ਤਾਂ ਪੰਮੇ ਕੋਲ ਜਾ ਲਿਆ ਮੋਟਰਸਾਈਕਲ ਤਾਂ ਵਿਚਾਲੇ ਪਈ ਦੀ ਰੂੜੀ ਵੀ ਸਾਈਕਲ ਸੀ ਉੱਥੇ ਮੋਟਰਸਾਈਕਲ ਹੀ ਤਾਂ ਇੰਨਾ ਕਹਿ ਵੀ ਤੂੰ ਸਿੱਧੀ ਟੱਕਰ ਨਹੀਂ ਮਾਰੀ ਉਹਨੇ, ਸਾਈਡੇ ਵੱਜੀ ਹੈ।
ਹਾਂ,
ਜੇ ਸਿੱਧੀ ਮਾਰ ਦਿੰਦਾ ਫਿਰ ਬਹੁਤ ਕੰਮ ਖਤਰਨਾਕ ਹੋ ਗਿਆ ਤਾਂ।
ਦੋਹੇ ਰਗੜਨ ਨੂੰ
ਤੇ ਬਚਾਅ ਹੋ ਗਿਆ ਫਿਰ ਵੀ ਯਾਰ, ਫਿਰ ਵੀ ਵੀ ਜ਼ਿਆਦਾ
ਜਾਂ ਬਚਾਓ ਹੋਇਆ ਬਾਬੇ ਦਾ।
ਚੱਕ ਕੇ ਫਿਰ ਚੱਲੀਏ।
ਹੱਟ ਨਹੀਂ, ਠੀਕ ਹੈ ਯਾਰ।
ਚੱਲ ਫਿਰ ਚੱਲ।
ਇੱਕ ਵਾਰ ਤਾਂ ਸਾਨੂੰ ਉਲਝਾ ਲਿਆ, ਹੱਗ ਭੁੱਲ ਗਿਆ।
ਲੈ ਮੈਂ ਉਹਨੂੰ ਛੱਡ ਕੇ ਜਾਂ ਮੈਂ ਟੋਸ਼ਾ ਚੱਕ ਕੇ ਗਿਆ, ਕਹਿੰਦਾ ਮੈਂ ਠੀਕ ਹੈ।
ਉਹ ਮੇਰੇ ਕੋਲ ਫੋਨ ਆਇਆ ਸਾਹਿਬ ਜੀ ਉਹਦਾ ਯਾਰ, ਕਹਿੰਦਾ ਕਿਆ ਹੋਇਆ ਪੰਮੇ ਨੂੰ, ਮੈਂ ਹੁਣ ਤਾਂ ਘਰ ਨੂੰ ਗਏ ਆ।
ਇਹਦੇ ਕੋਲ ਫੋਨ ਆ ਗਿਆ, ਕਹਿੰਦਾ ਕਿਆ ਹੋ ਗਿਆ? ਮੈਂ ਕਿਹਾ ਇੱਕਣਾ ਇੱਕਣਾ ਹੋ ਗਿਆ। ਕਹਿੰਦਾ ਉਹ ਫੇਰ ਲੁੱਪਣ ਲੈ, ਕਹਿੰਦਾ ਗਿਰ ਗਿਆ ਘਰ।
ਮੈਂ ਜਦੀਪ ਫੋਨ ਕਰਿਆ, ਜਦੀ ਲੈ ਗਿਆ ਤਾਂ ਕਹਿੰਦਾ ਸਾਨੂੰ ਤਾਂ ਪਛਾਣਦਾ ਇਹ, ਕਹਿੰਦਾ ਮੈਂ ਨਹੀਂ ਪਤਾ ਵੀ ਹੋਇਆ ਗਿਆ ਦਿਹਾੜੀ ਚ, ਦਿਹਾੜੀ ਹੀ ਭੁੱਲ ਗਿਆ ਸਾਰੀ, ਇੱਕ ਦਿਨ ਹੀ ਭੁੱਲ ਗਿਆ।
ਹੂੰ ਹੋਇਆ ਗਿਆ ਇਹ। ਹਾਂ
ਜ਼ੋਰ ਨਾਲ ਵੱਜਿਆ ਨਾ,
ਹਾਂ,
ਭਾਈ ਹੱਫੜ ਜਾਂਦਾ ਬੰਦਾ ਕਰੇ ਵੀ ਕਿਆ, ਤੇਰੇ ਬਰਾਬਰ
ਜ਼ੋਰ ਨਾਲ ਵੱਜ ਕੇ ਚੱਲ।
ਇੱਕ ਯਾਰ ਮੇਰੀ ਹੁਣ ਤੂੰ ਐਂ ਦੇਖ, ਇਹਦੇ ਬਾਪ ਹੈ ਚ ਇਹਦੇ ਬਾਪ ਨੂੰ ਹਫ਼ਤੇ ਦੇ ਉੱਪਰ ਹੋ ਗਿਆ ਸੱਟ ਵੱਜੀ ਨੂੰ।
ਚੀਜ਼ ਲੱਗ ਜਾਣੀ ਯਾਰ, ਬੈਲੈਂਸ ਤੇਰਾ ਉਈਓ ਹਿੱਲ ਜਾਣਾ। ਹਾਂ
ਅਬ ਮੈਂ ਤਾਂ ਕਹਿੰਦਾ ਕਿੰਨੇ ਭੁੱਲ ਗਿਆ, ਉਹਦੇ ਸਾਡੇ ਭੁੱਲ ਗਿਆ ਇਹ
ਹੋਰ
ਹਫ਼ਤੇ ਦੇ ਪਿੱਛੇ ਭੁੱਲ
ਕਿ ਕਿੰਨਾ ਕਿੰਨਾ ਪਿੱਛੇ ਚਲੇ ਗਿਆ ਇਹ।
ਹੋਰ
ਉਹ ਤਾਂ ਚੱਲ ਉੱਥੇ ਜਾ ਕੇ ਹੌਲੀ ਹੌਲੀ ਜਾ ਕੇ ਉਹਨੂੰ ਯਾਦ ਤਾਂ ਆ ਗਿਆ।
ਪਿਛਲਾ ਯਾਦ ਹੀ ਨਹੀਂ ਕਹਿੰਦਾ ਕੁਛ ਮੈਨੂੰ।
ਹੁਣ ਸੈੱਟ ਹੁਣ ਹੋ ਫੇਰ
ਜਦ ਮੈਂ ਮਿਲਣ ਲੱਗਿਆ ਕਹਿੰਦਾ ਮੈਨੂੰ ਯਾਦ ਆ ਗਿਆ, ਉਹ ਕਹਿੰਦਾ ਵੀ
ਫੇਰ ਆਇਆ ਇਹਦਾ ਮੈਨੂੰ ਸਾਢੇ ਦਸ ਵਜੇ ਫੋਨ।
ਮੇਰੇ ਨਾਲ ਮੈਂ ਸਹੀ ਕਰਦਾ ਉੱਥੇ, ਮੈਨੂੰ ਕਹਿੰਦਾ ਤੂੰ ਮੇਰੇ ਨਾਲ ਲੜਾਈ ਲੜਾਈ ਕਰਕੇ ਗਿਆ, ਲੜ ਲੜ ਕੇ ਗਿਆ ਉੱਥੇ, ਬੋਲਿਆ ਨਹੀਂ ਉੱਥੇ ਮੇਰੇ ਨਾਲ।
ਕਿਆ ਕਰਕੇ ਗਿਆ? ਆ
ਕਹਿੰਦਾ ਮੈਨੂੰ ਯਾਦ ਆ ਗਿਆ, ਮੈਂ ਸ਼ੁਕਰ ਤੈਨੂੰ ਯਾਦ ਆ ਗਿਆ।
ਆ ਯਾਰ ਆ ਗਿਆ ਸ਼ੁਕਰ ਆ, ਸ਼ੁਕਰ ਆ ਆ ਗਿਆ ਮੇਰੇ।
ਮੇਰੇ ਕੱਪੜੇ ਫੜਾਈ ਕੱਪੜੇ
ਹਾਂ, ਕਿਹੜਾ ਕੱਪੜਾ ਤੇਰਾ ਇਹਦੇ ਮੇਰੇ ਲੈ ਆਹੀ ਹੈ,
ਆ, ਜੈਕਟ ਪਈ, ਜੈਕਟ ਆਹ ਹਾਂ ਆ ਵੀ ਆ ਜੈਕਟ ਵੀ ਆ।
ਆਹ ਹੈ ਬਸ।